ਉਹ ਸਾਰਾ ਪਾਕਿਸਤਾਨ ਤੋਂ ਬਿੱਲ ਨਹੀਂ ਲਾਹੁੰਦਾ ਜੇ ਅਸੀਂ ਐ, ਕਮਾਲ ਆ ਯਾਰ।
ਨਹੀਂ ਵੀਰੇ, ਸਵੇਰਾ ਸਵੇਰੇ ਆਪਾਂ ਬੋਹਣੀ the time ਆ।
ਅਸੀਂ ਬੋਲਦੇ ਹੁੰਦੇ ਅਕਸਰ ਵੀ ਜਰਾ ਜਿੱਥੇ ਵੀ ਜਾਂਦੇ ਆ, ਸਾਤੋਂ ਟੈਕਸੀ 'ਚ ਬਹਿ ਜਾਈਏ, ਕਿਸੇ ਹੋਰ 'ਚ ਬਹਿ ਜਾਈਏ, ਮੈਂ ਕਹਿਣਾ ਪੈਸੇ ਨਹੀਂ ਆਉਂਦੇ। ਇਹ ਤੁਹਾਡੇ ਦੇਣ ਅਸੀਂ ਕਿੱਥੇ ਦੇਵਾਂਗੇ?
ਕੀ ਦਹੇਜ?
ਦੇਣ। ਦੁਨੀਆ ਦੇ ਪਾਕਿਸਤਾਨ ਦੇ ਵਿੱਚ ਇੱਕੋ ਇੱਕ ਲੈਂਡਲਾਰਡ ਬੰਦਾ।
ਉਹ ਕਿਹੜਾ?
ਮੇਰਾ ਵੀਰ ਅੰਜੁਮ। ਹਾਏ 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 ਹਾਏ। ਬਿਸਮਿੱਲਾ, ਬਿਸਮਿੱਲਾ।
ਨਹੀਂ, ਉਹ ਮੈਂ ਹੀਰੋ ਆ ਰਿਹਾ ਨਾ ਜੀ ਫਿਲਮ 'ਚ, ਤੇ ਵੱਡੇ ਵਾਲਾਂ ਨਾਲ ਇਹ ਐਦਾਂ ਕਰਨਾ ਮੈਂ। ਆ ਜਾਓ।
ਕਿੱਦਾਂ ਕਰਨਾ, ਕਿੱਦਾਂ?
ਇਹ ਜੀ ਸਕ੍ਰਿਪਟ ਆਇਆ ਆਪਣੇ ਕੋਲ। ਅੱਛਾ। ਹਾਂ ਜੀ, ਇਹ ਚਾਈਨੀਜ਼ ਜ਼ਬਾਨ 'ਚ ਲਿਖਿਆ ਹੈ, ਛੰਗੇ ਸ਼ਮੋ ਸ਼ਾਂ ਸ਼ਾਂ। ਇਹ ਤੇ ਤੂੰ ਕਹਿਣਾ, ਅੱਗੋਂ ਮੈਂ ਕਹਿਣਾ ਸ਼ਾਂ ਯਾ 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 ਯਾ। ਆ ਦੇ, ਆ ਦੇਖ ਲਿਖਿਆ।
ਇਹ ਗੁਰਮੁਖੀ ਹੈ, ਚਾਈਨੀਜ਼ ਸੀਗੀ।
ਅੱਛਾ ਜੀ। ਇਹ ਜੀ ਬਾਈ ਚਤਰੋਲ ਸਿੰਘ ਕਾਰੀਗਰ ਚੜ੍ਹਦੇ ਪੰਜਾਬ ਚੋਂ ਮੇਰੇ ਵਾਸਤੇ ਆਹ ਮਿੱਠਾ ਲੈ ਕੇ ਆਇਆ ਤੇ ਇਹ ਮਿੱਠਾ ایتھے ਨਾਸਰ ਨੇ ਈ ਖਾ ਜਾਣਾ। ਇਹ ਮੈਂ ਮੈਂ ਦੁਬਈ ਦਾ ਦੇਖ ਕੇ ਆਇਆ ਹਿਸਾਬ ਇਹਦਾ। ਇਹਨੇ ਪੰਜਾਂ ਪੰਜਾਂ ਮਿੰਟਾਂ ਬਾਅਦ ਇਹਨੇ ਕਿਆ ਕਰਨਾ, ਮਠਿਆਈ ਲਿਆ ਯਾਰ।
ਧਰਮਿੰਦਰ ਮੇਰੇ ਚਾਚੇ ਦਾ ਕਲਾਸ ਫੈਲੋ ਸੀ।
ਆ ਫਿਲਮ ਵਾਲਾ ਧਰਮਿੰਦਰ?
ਹਾਂ, ਨੌਵੀਂ ਜਮਾਤ ਚ ਪੜ੍ਹਦੇ ਸੀ ਇਹ ਜਦੋਂ ਉਧਰੋਂ ਅਸੀਂ ਆਏ ਆਂ।
ਅੱਛਾ, ਤੇ ਕੀ ਨਾਂ ਤੁਹਾਡੇ ਚਾਚਾ ਜੀ ਦਾ?
ਖੈਰੁੱਦੀਨ ਅਸ਼ਰਫ।
ਖੈਰੁੱਦੀਨ ਅਸ਼ਰਫ।
ਉਹ ਉਹ ਕੀ ਬਣਿਆ? ਉਹ ਵੀ ਕੋਈ
ਡਾਇਰੈਕਟਰ, ਰਿਟਾਇਰ ਹੋਏ ਨੇ ਐਗਰੀਕਲਚਰ ਬੈਂਕ ਚੋਂ।
ਅਸਲਾਮ ਅਲੈਕਮ ਸਾਰੇ ਦੋਸਤਾਂ ਨੂੰ, ਮੈਂ ਨਾਸਰ ਢਿੱਲੋਂ, ਤੁਸੀਂ ਜੁੜੇ ਹੋ ਸਾਡੇ ਚੈਨਲ Punjabi Lehar ਨਾਲ। ਸਵੇਰੇ ਸਵੇਰ the time ਹੈ, ਹਲੇ ਪੱਖੂ ਜਿਹੜੇ ਪਰਿੰਦੇ ਬੋਲਣ ਡਏ ਤੇ ਸਵੇਰੇ ਸਵੇਰੇ ਉੱਠ ਪਏ ਆ। ਅਸੀਂ ਇੱਕ ਫਿਲਮ ਤੇ ਜਿਵੇਂ ਤੁਹਾਨੂੰ ਕੱਲ੍ਹ ਦੇ ਵਲੌਗ ਦੱਸਿਆ ਸੀ ਕਰਨ ਜਾ ਰਹੇ ਤੇ ਉਹਦੇ ਸ਼ੂਟ ਦਾ ਸੀ ਵੀ ਅਸੀਂ ਸੂਰਜ ਨਿਕਲਣ ਤੋਂ ਪਹਿਲਾਂ ਕਰਨਾ, ਲੇਕਿਨ ਸੂਰਜ ਦੀਆਂ ਕਿਰਨਾਂ ਨਿਕਲ ਆਈਆਂ ਤੇ ਬੰਦੇ ਸਾਡੇ, ਮੈਨੂੰ ਗੁਰਚੇਤ ਆਂਹਦਾ ਸੀ ਵੀ ਮੈਂ ਉੱਠ ਪੈਣਾ ਇਸ ਵਕਤ, ਤੇ ਮੈਂ ਪੰਜ ਵਜੇ ਉੱਠ ਕੇ ਫੋਨ ਕਰਦਾ ਤੇ ਉੱਠਿਆ ਨਹੀਂ, ਜਾ ਕੇ ਫਿਰ ਉਠਾਇਆ ਤੇ ਫਿਰ ਵੀ ਅਰਲੀ ਮਾਰਨਿੰਗ ਹੁਣ ਚੱਲੇ ਆਂ ਅੰਜਮ ਵਾਲੀ ਸਾਈਡ ਤੇ, ਉੱਥੋਂ ਉਹਨੂੰ ਨਾਲ ਲੈਣਾ ਨਾਲ ਅੱਗੇ ਲੋਕੇਸ਼ਨਸ ਤੇ ਜਾਣਾ। ਸੋ ਅੱਜ ਦਾ ਵਲੌਗ ਜਿਹੜਾ ਉਸ ਸਾਈਡ ਨੂੰ ਹੋਣ ਵਾਲਾ। ਸਮੀ ਵੀ ਅੱਗੇ ਆ ਗਿਆ, ਬਾਕੀ ਸਾਰੇ ਦੋਸਤ ਵੀ ਉੱਥੇ ਪਹੁੰਚਣਗੇ ਅੱਜ ਦੇ ਦਿਨ ਵਿੱਚ। ਦੋ ਤਿੰਨ ਦਿਨ ਅੱਗੇ ਅਸੀਂ ਇਸੇ ਸ਼ੂਟ ਤੇ ਰਵਾਂਗੇ। ਮੈਂ ਇੱਕ ਵਾਰੀ ਹੁਣ ਇਹਨਾਂ ਨੂੰ ਅੰਦਰੋਂ ਕੱਢ ਲਾਂ ਤੇ ਆਪਾਂ ਤੁਰੀਏ, ਕਿਉਂਕਿ ਕੁਛ ਮਹਿਮਾਨ ਇੱਥੇ ਹੀ ਰਹਿਣਗੇ ਮੇਰੇ ਵੱਲ ਹੀ, ਉਹ ਨਾਸ਼ਤਾ ਕਰਕੇ ਆਉਣਗੇ ਤੇ ਅਸੀਂ ਜਿਨ੍ਹਾਂ ਨੇ ਕੁਛ ਕੰਮ ਕਰਨਾ ਉਸ ਵਕਤ ਜਾ ਰਹੇ ਹਾਂ ਤੇ ਬ੍ਰੇਕਫਾਸਟ ਨਾਸ਼ਤਾ ਅੰਜਮ ਸਰੋਏ ਕੋਲ ਹੋਏਗਾ। ਮਾਹੀਆ ਤੁਹਾਨੂੰ ਅੱਲਾ ਰੱਬ ਚੁੱਕ ਲੇ। ਤੁਸੀਂ ਪੰਜ ਵਜੇ, ਪੰਜ ਵਜੇ ਤੋਂ ਜਾਣਾ ਸੀ ਤੁਸੀਂ।
ਫੋਨ ਦੇ ਕੈਮਰੇ ਦੋ ਕਿਵੇਂ ਹੋ ਗਏ? ਨਹੀਂ, ਅਸੀਂ ਤਾਂ ਪੰਜ ਵਜੇ ਦੇ ਬੈਗ ਚੱਕੀ ਖੜੇ ਆਂ, ਤੁਸੀਂ ਹੁਣ
ਟਾਈਮ ਸੱਤ ਵੱਜ ਕੇ ਇਕੱਤੀ ਮਿੰਟ।
ਤੁਸੀਂ ਟਾਈਮ ਨਾਲ ਆ ਜਾਇਆ ਕਰੋ, ਨਿਕਲ ਹੀ ਨਹੀਂ ਰਹੇ ਤੁਸੀਂ, ਅਸੀਂ ਤਾਂ ਬੈਗ ਲਈ ਖੜੇ ਆਂ ਪੰਜ ਵਜੇ ਦੇ।
ਗੁੱਜਰ ਸਾਹਿਬ, ਮੈਂ ਪੰਜ ਵਜੇ ਉੱਠ ਕੇ ਤਿਆਰ ਤਿਉਰ ਹੋ ਕੇ ਆ ਗਿਆ ਥੱਲੇ ਸਾਢੇ ਪੰਜ ਵਜੇ ਤੇ ਹੁਣ ਟਾਈਮ ਵੇਖ ਲਓ।
ਅਸੀਂ, ਮੈਂ ਸਾਢੇ ਛੇ ਵਜੇ ਉੱਠਿਆ।
ਹਾਂ, ਡੇਢ ਘੰਟੇ ਦਾ ਅਸੀਂ ਨਹੀਂ ਲੇਟ ਕਰਾਇਆ। ਆਹੋ।
ਇੰਜਨ।
ਲਾ ਤਾਂ ਵੀਰੇ, ਇਹਨੇ ਤਾਂ ਪਹਿਲਾਂ ਵਜ਼ਨ ਨਾ ਪਾਓ ਤੇ ਇਹ ਬੰਦੇ ਦੇ ਵਜ਼ਨ ਨਾ ਪਾਓ।
ਹੈਂ, ਭੂਆ ਨੂੰ ਸਟੇਸ਼ਨ ਛੱਡਣ ਆਇਆ।
ہن ٹھیک اے۔ اک منٹ، اک منٹ، اک منٹ، اک منٹ، اک منٹ۔ ایہدا وی دکھاؤنا۔
آ جا، آ جا۔
ایہدا تاں بڑا
او بھراوا، توں بے عزتی کرائی جاندا، کدھر آیا میں تاں دیکھ۔
ٹوئنٹی ਸਿਕਸ ہی ہے ایہدا کم۔
رکھو سامان یار، ਲੇਟ ਬਹੁਤ ਹੋ ਗਏ۔
کھولیو۔
ਅਸੀਂ ਤਾਂ ਭਾਜੀ ਰੈਡੀ ਹਾਂ, ਤੁਸੀਂ ਸਮਾਨ ਤਾਂ ਖੋਲੋ ਤਾਂ ਸਹੀ।
اک اک ਬੈਗ ਤੇ ਚੱਕ ਲਓ।
ਭਾਰੇ ਭਾਰੇ ਬੈਗ ਆ ਮੇਰਾ ਭਰਾ, ਤੂੰ ਨਾ ਚੁੱਕ, ਤੇਰੀ ਮਿਹਰਬਾਨੀ।
ਨਹੀਂ ਬਾਈ, ਮੈਂ ਸਾਈਡ ਤੇ ਖੜਾ।
ਆਵੇ ਨਾ, ਭਾਰੇ ਬੈਗ ਆ, ਤੂੰ ਮਾੜਾ ਬੰਦਾ।
ਆ ਤਾਂ ਰੱਖ ਸਕਦਾ ਬਾਈ।
ਹਾਂ, ਸਮਾਨ ਸਮੂਨ ਰੱਖਣ ਲੱਗੇ ਜੀ, ਹੁਣ ਤਿਆਰੀ ਹੈ ਪੂਰੀ ਜਾਣ ਦੀ।
ਇੱਕ ਮਿੰਟ, ਇੱਕ ਮਿੰਟ। ਹਨਾ।
ਗੁੱਜਰ ਸਾਹਿਬ, ਆਹ ਕੈਮਰਾ ਇਹਦੇ 'ਚ?
ਇਹ ਚ ਹਾਂ ਬਈ।
ਹਾਂ,
ਨਹੀਂ ਨਹੀਂ, ਉੱਤੇ ਆਪਣਾ ਬੈਗ ਰੱਖੋ ਤੁਸੀਂ।
ਗੁਰਚੇਤ ਭਾਲੀ ਲਈ ਨਹਾਉਣ ਨਹੀਂ ਡਿਆ ਮੈਨੂੰ ਲੱਗਦਾ।
ਹਾਂਜੀ। ਹਾਂ।
ਲਓ ਵੀ, ਚਾਲੇ ਪਾ ਤੇ ਆਪਾਂ ਸਮੁੰਦਰੀ ਵੱਲ ਨੂੰ, ਜਿੱਥੇ ਆਪਾਂ ਸ਼ੂਟ ਕਰਨਾ, ਲੋਕੇਸ਼ਨ ਵਾਲੇ ਪਾਸੇ ਨੂੰ ਜਾਂਦੇ ਪਏ ਤੇ ਭਾ ਨੇ ਅੱਜ ਲੇਟ ਕਰ ਦਿੱਤਾ।
ਲੇਟ ਨਹੀਂ ਉੱਠਿਆ ਹੈਗਾ, ਅਸੀਂ ਲੇਟ ਉਠਾਲੇ ਗਏ ਆ।
ਹਾਂ, ਲੇਟ ਉਠਾਏ ਨਹੀਂ ਗਏ। ਤੇ ਨਾਸ਼ਤਾ ਕਰਨਾ ਸੀ ਆਪਾਂ ਸੂਰਜ ਨਿਕਲਣ ਤੋਂ ਪਹਿਲਾਂ ਜਾ ਕੇ ਸਰੋਈਆ ਸਾਹਿਬ ਕੋਲ, ਪਰ ਆਪਾਂ ਰਾਹ 'ਚ ਨਾ ਕਰ ਚੱਲੀਏ।
ਹਾਂਜੀ, ਰਾਜ ਘਰ ਚੱਲਦੇ ਹਾਂ ਜੀ, ਹਲਕਾ ਫੁਲਕਾ ਜਿਹਾ, ਤੇ ਉਸ ਤੋਂ ਬਾਅਦ ਫੇਰ ਕਰ ਲਾਂਗੇ।
ਹਾਂ, ਉੱਥੇ ਜਾ ਕੇ ਫੇਰ ਕਰ ਲਾਂਗੇ।
ਬਿਸਮਿਲ੍ਲਾ, ਇੱਥੇ ਤਾਂ ਖਾਣਾ ਹੀ ਹੈ ਜੀ, ਹੋਰ ਕੀ ਹੈ ਇੱਥੇ? ਨਾਸ਼ਤਾ ਹੀ ਹੈ, ਨਾਸ਼ਤਾ ਹੀ ਹੈ, ਨਾਸ਼ਤਾ ਨਾਸ਼ਤਾ ਨਾਸ਼ਤਾ, ਨਾਸ ਮਾਰ ਦੇਣਾ ਤੁਸੀਂ ਨਾਸ਼ਤਾ ਖਵਾ ਖਵਾ ਕੇ।
ਨਾਸ ਮਾਰ ਦੇਣਾ।
ਤੇ ਹੁਣ ਚੱਲੇ ਹਾਂ ਜੀ ਅਸੀਂ ਸਮੁੰਦਰੀ, ਤੇ ਉੱਥੇ ਅਹ, ਅੱਜ ਬਿਸਮਿਲ੍ਲਾ ਕਰਨ ਲੱਗੇ ਹਾਂ। ਸਾਡੀ ਫਿਲਮ ਸ਼ੁਰੂ ਹੋ ਰਹੀ ਹੈ ਫੈਮਿਲੀ ਚਾਰ ਸੌ ਚਾਲੀ ਸਾਂਝਾ ਪੰਜਾਬ। ਸੋ ਦੋਨੇ ਮੁਲਕਾਂ ਨੂੰ ਜੋੜਦੀ, ਪਿਆਰ ਮੁਹੱਬਤ ਵੰਡਦੀ, ਤੇ ਨਫ਼ਰਤਾਂ ਤਾਂ ਫੈਲਾਈ ਜਾਂਦੇ ਨੇ ਜੀ ਜਿਨ੍ਹਾਂ ਨੇ ਫੈਲਾਉਣੀਆਂ ਨੇ। ਅਸੀਂ ਤਾਂ ਅਹ, ਜਿਹੜੇ ਕਲਾਕਾਰ ਹੁੰਦੇ ਆ, ਫਨਕਾਰ ਲੋਕ ਹੁੰਦੇ ਆ, ਉਹ ਜੋੜਦੇ ਆ, ਤੋੜਦੇ ਨਹੀਂ।
ਹੂੰ
ਅਸੀਂ ਐਸਾ ਜੋੜਾਂਗੇ ਤੇ ਐਸਾ ਜੋੜਾਂਗੇ ਤੇ ਸਾਨੂੰ ਫਿਰ ਕੋਈ ਵੱਖ ਨਹੀਂ ਕਰਦਾ। ਵੱਖ ਤਾਂ ਸਾਨੂੰ ਹੁਣ ਵੀ ਨਹੀਂ ਕਰ ਸਕੇ, ਸਾਨੂੰ ਅਹ, ਅਹ, ਪਚੱਤਰ ਸੱਤਰ ਛਿਹੱਤਰ ਸਾਲ ਹੋ ਗਏ ਸਾਨੂੰ ਅੱਡ ਕਰਿਆ ਨੂੰ, ਵੰਡ ਕਰੇ ਨੂੰ, ਪਰ ਸਾਡੇ ਸਾਂਝਾਂ ਨਹੀਂ ਵੰਡ ਸਕੇ, ਸਾਡੀਆਂ ਸੋਚਾਂ ਨਹੀਂ ਵੰਡ ਸਕੇ, ਸਾਡੇ ਪਿਆਰ ਨਹੀਂ ਵੰਡ ਸਕੇ, ਸਾਡੇ ਦਿਲਾਂ ਦਾ ਬਟਵਾਰਾ ਨਹੀਂ ਕਰ ਸਕੇ। ਸੋ ਅਸੀਂ ਬਹੁਤ ਵੱਡਾ ਪੈਗਾਮ ਹੈ ਜੀ ਇਹ ਦੋਨੇ ਮੁਲਕਾਂ ਵਾਸਤੇ। ਇਹ ਫਿਲਮ ਹੈ ਜਿਹੜੀ ਸਾਂਝਾ ਪੰਜਾਬ, ਦੋਨੇ ਮੁਲਕਾਂ ਦੀ ਸਾਂਝ ਨੂੰ ਇਕੱਠਾ ਕਰੂਗੀ ਤੇ ਇੱਕ ਦੂਜੇ ਨੂੰ ਮਿਲਣ ਦੀ ਹੋਰ ਤਾਂਘ ਵਧਾਊਗੀ।
ਹਾਂ, ਇੱਕ ਹੋਰ ਗੱਲ ਇਹਦੇ 'ਚ ਆਪਾਂ ਇਹਨਾਂ ਨੂੰ ਕਿੱਥੇ ਕਿੱਥੇ ਕਰਨਾ ਰਿਲੀਜ਼, ਉਹ ਵੀ ਵੇਖਣਾ।
ਰਿਲੀਜ਼ O T T ਤੇ, ਚੌਪਾਲ ਤੇ, ਪ੍ਰਾਈਮ, ਐਮਾਜ਼ਨ ਤੇ, ਹੋਰ ਬਹੁਤ ਸਾਰੇ ਯੂਟਿਊਬ ਤੇ ਵੀ ਕਰਾਂਗੇ। ਸਿਨੇਮਿਆਂ ਚ ਲਾਉਣ ਨਹੀਂ ਦੇਣੀ।
ਹਾਂ
ਓਕੇ ਓਕੇ ਭਾਈ, ਉਹਨਾਂ ਦੀ ਸਰਕਾਰਾਂ ਨਹੀਂ ਆ, ਉਹਨਾਂ ਦਾ ਆਪਦਾ ਫਰਜ਼ ਆ, ਉਹਨਾਂ ਨੇ ਆਪਦੇ।
ਹਾਂ, ਉਹਨਾਂ ਦਾ ਆਪਦਾ। ਚਲੋ, ਇਹਨਾਂ ਦੀ ਰਾਹੀਂ ਇਹ ਵੀ ਗੱਲ ਕੰਮ ਨਾ ਕੁਛ ਨਾ ਕੁਛ ਸੁਖਾਲਾ ਹੋਵੇ ਨਾ ਕਦੀ।
ਹਾਂ ਹਾਂ, ਇਹ ਵੀ ਸੁਖਾਲਾ ਹੋਊਗਾ ਕਦੇ।
ਚਲੋ ਜੀ, ਚੱਲਦੇ ਆਪਾਂ ਫਿਰ ਹੁਣ। ਹੈਂ, ਤੁਹਾਨੂੰ ਝੂਟਾ ਨਾ ਦਵਾਈਏ।
Thank you. ਹਾਂ ਬਸ ਜੀ, ਇਹ ਬੱਚਿਆਂ ਵਾਲੀ ਹੈ ਜੀ।
ਇਹ ਮੌਤ ਟਾਈਮ ਹੀ ਮੌਤ ਟਾਈਮ ਹੈ।
مینوں ایہدی ساڈے پیلیاں پیلیاں بساں جیہڑیاں بچیاں والیاں ہوندیاں رہیاں، ਮੈਂ ਤਾਂ ਸੋਚਿਆ ਸੀ ਚਲੋ ਮੈਂ ਤਾਂ ਬੱਚਾ ਤਾਂ ਬੱਚਾ ਹੀ ਲੱਗਣਾ۔
ਆਂਦੇ ਉਹ ਨਾ ਪਿੱਛੋਂ ਇੱਧਰ ਹੁੰਦੀ, ਅੱਗੋਂ ਇੱਧਰ ਹੁੰਦੀ।
ਹਾਂ, ਬਾਕੀ ਸਹੀ ਹੈ।
ਪਿਛਲੇ ਟਾਇਰ ਐਸ ਪਾਸੇ।
ਰੋਡਵੇਜ।
ਸਹੀ ਹੈ। ਸਾਡੇ ਜਿਵੇਂ ਸਾਡੀ ਰੋਡਵੇਜ ਹੈ ਨਾ, ਸਾਡੇ ਕਹਿੰਦੇ ਨੇ ਰੋਡਵੇਜ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ, ਇਹਦੀ ਕਿਹੜੇ ਰੂਟ ਦੀ ਤਿਆਰੀ, ਕਿਹੜੇ ਰਸਤੇ ਪੈਣੀ ਹੈ, ਲੰਬੇ ਸਫ਼ਰ ਤੇ ਜਾਣਾ ਜਾਂ ਕਿ ਲੋਕਲ ਹੀ ਰਹਿਣੀ ਹੈ, ਇਹਦਾ ਪਤਾ ਨਹੀਂ ਹੁੰਦਾ, ਰਸਤੇ ਵਿੱਚ ਹੀ ਰਹਿ ਜੇ।
ਹਾਂ। ਅੱਗੋਂ ਸਵਾਰੀਆਂ ਵੇਚ ਦਿੰਦੇ।
ਉਹ ਸਵਾਰੀਆਂ ਵੇਚ ਦਿੰਦੇ ਨੇ, ਦੂਜੀ ਸਵਾਰੀ ਤੇ ਦੂਜੀ ਬੱਸ ਤੇ ਚਾੜ੍ਹ ਦਿੰਦੇ ਆ।
ਹਾਂ।
ਇਹ ਦੇਖੋ, ਅਹ ਜਮੀ ਸਾਡੇ ਪੀਲੀਆਂ ਬੱਸਾਂ, ਕੈਨੇਡਾ 'ਚ ਵੀ ਪੀਲੀਆਂ ਬੱਸਾਂ ਹੁੰਦੀਆਂ ਨੇ ਬੱਚਿਆਂ ਵਾਲੀਆਂ, ਪਰ ਇੱਥੇ ਬਜ਼ੁਰਗਾਂ ਵਾਲੀਆਂ ਨੇ।
ਇਹ ਦੁਬਈ ਵੀ ਐਵੇਂ ਹੀ ਆ, ਜਿਹੜੀਆਂ ਸਕੂਲ ਵਾਲੀਆਂ ਬੱਸਾਂ ਉੱਥੇ।
ਸਕੂਲ ਵਾਲੀਆਂ ਬੱਸਾਂ ਹੁੰਦੀਆਂ ਨੇ, ਪੀਲਾ ਰੰਗ ਬੱਚਿਆਂ ਦੀ ਸਕੂਲ ਵਾਲੀ ਬੱਸ ਦਾ, ਪਰ ਤੁਸੀਂ ਤਾਂ ਭਰਾਵਾ ਤੁਹਾਡੇ ਤਾਂ ਹੋਰ ਹੀ ਉਹ ਨੇ।
ਇੱਥੇ ਸਾਰਾ ਕਾਨੂੰਨ ਆਪਣੇ ਮੁਤਾਬਕ।
ਕਾਨੂੰਨ ਆਪਣੇ ਮੁਤਾਬਕ ਹੈ, ਹਾਂ।
ਬੰਦੇ ਨੂੰ ਲੱਗ ਗਈ ਆ ਭੁੱਖ ਤੇ ਰਾਹ 'ਚ ਆਂਦਾ ਰੋਟੀ ਖਾ ਕੇ ਤੇ ਫਿਰ ਜਾਣਾ, ਤੇ ਹੁਣ ਖਾ ਪੀ ਕੇ ਆਪਾਂ ਫਿਰ ਜਾਵਾਂਗਾ। ਰੋ- ਤਾਜ਼ਾ ਜਿਹਾ ਨਾਨ ਲਾ ਦੇ ਬਾਈ ਬੰਦੇ ਮੁੰਡੇ। ਕੀ ਹਾਲ ਚਾਲ ਹੈ? ਠੀਕ ਠਾਕ?
ਜੀ ਆਰਾਮ।
ਵਧੀਆ।
ਹਾਂਜੀ।
ਨਾਨ ਕਿਹੜੇ ਲਾਉਣਾ?
ਨਾਨ ਰੋਗਨੀ ਵੀ, ਸਾਦਾ ਵੀ।
ਸਾਦਾ ਵੀ?
ਹਾਂਜੀ।
ਵੇਖੋ ਕਿਹੜੇ ਨਾਨ ਖਾਣੇ।
ਜਿਹੜੇ ਤੁਹਾਨੂੰ ਲਾਉਣੇ
ਜਿਹੜੇ ਤੁਹਾਨੂੰ ਲਾਉਣੇ ਆਉਂਦੇ ਉਹ ਲਾ ਦਿਓ।
ਠੀਕ ਹੈ।
ਨਹੀਂ, ਅਸੀਂ ਲਾ ਲੈਂਦੇ ਆ।
ਤੁਸੀਂ ਲਾ ਲਓ।
ਜਿਹੜੇ ਤੁਹਾਨੂੰ ਲਾਉਣੇ ਨੇ ਉਹ ਲਾਓ।
ਮੈਂ ਤਾਂ ਜਿਹੜੀਆਂ ਇੱਕ ਵਾਰੀ ਮੈਂ ਜਲੇਬੀਆਂ ਬਣਾਈਆਂ ਸੀ, ਉਹਦੀਆਂ ਜਲੇਬੀਆਂ ਬੜੀਆਂ ਵਿਕੀਆਂ ਤੇ ਉਹ
ਮਸ਼ਹੂਰ ਹੋ ਗਿਆ ਜਲੇਬੀ ਵਾਲਾ।
ਹਾਂ, ਮੈਂ ਜਲੇਬੀ ਬਣਾਇਆ, ਹੁਣ ਮੈਂ ਕਿਹਾ ਵੀ ਦੇਖੋ ਮੈਂ ਲਾ ਦਿੰਦਾ, ਤੁਸੀਂ ਖਾਓ, ਅਸੀਂ ਤੁਹਾਡੀ ਖਿਦਮਤ ਕਰੀਏ।
ਤਾਬੇਦਾਰ, ਤਾਬੇਦਾਰ।
ਤੇ ਖਵਾ ਦਿਓ ਭੁੱਖੇ।
ਆ ਵੀ ਰੋਟੀ ਖਾ ਲਈ ਆ ਤੇ ਲੱਸੀਆਂ ਪੀ ਲੀਆਂ। ਕਿੰਨੀਆਂ ਪੀਤੀਆਂ ਲੱਸੀਆਂ ਪਾ? ਤਿੰਨ ਚਾਰ ਲੱਸੀਆਂ ਪੀ ਲੀਆਂ।
ਮੰਜਾ ਉੱਪਰ।
ਹੋਰ ਕਿੰਨਾ ਬਿੱਲ ਭਰੇ?
ਬਿੱਲ ਰਹਿਣ ਦੇ।
ਹੈਂ?
ਸਾਡੇ ਵੱਲੋਂ ਖਾਣਾ।
ਨਹੀਂ ਨਹੀਂ ਨਹੀਂ, ਬਿੱਲ ਦੇਣ ਤੋਂ ਆ ਵੇਖੋ ਗੁਰਚੇਤ ਆਂਦਾ ਬਿੱਲ ਨਹੀਂ ਲੈਣਾ ਮੈਂ।
ਨਹੀਂ ਯਾਰ, ਯਾਰ ਅਸੀਂ ਪਤਾ ਕੀ ਹੈ, ਉਹ ਭਰਾਵਾ, ਉਹ ਸਾਰਾ ਪਾਕਿਸਤਾਨ ਦਾ ਤੋਂ ਬਿੱਲ ਨਹੀਂ ਲੈਂਦਾ ਜੇ ਅਸੀਂ ਐ, ਕਮਾਲ ਆ ਯਾਰ।
ਸਾਡੇ ਨਹੀਂ।
ਨਹੀਂ ਵੀਰੇ, ਸਵੇਰੇ ਸਵੇਰੇ ਆਪਾਂ ਬੌਣੀ ਦਾ ਟਾਈਮ ਆ।
ਅਸੀਂ ਗਏ ਜੀਤੇ ਕੋਲੇ, ਜੀਤੇ ਜੀਤੇ ਦੀ ਲੱਸੀ।
ਜੇਦਾ ਲੱਸੀ ਵਾਲਾ।
ਜੀਤੇ ਲੱਸੀ ਵਾਲੇ ਕੋਲੇ ਗਏ, ਉਹ ਬੰਦਾ ਪਾਈ ਗਿਆ, ਪਾਈ ਗਿਆ। ਜਦੋਂ ਉਹਨੇ ਸਾਨੂੰ ਪਹਿਚਾਣ ਲਿਆ, ਕਹਿੰਦਾ ਪੈਸੇ। ਅਸੀਂ ਬੋਲਦੇ ਹੁੰਦੇ ਅਕਸਰ ਵੀ ਜਰਾ ਜਿੱਥੇ ਵੀ ਜਾਂਦੇ ਆ, ਸਾਤੋਂ ਟੈਕਸੀ 'ਚ ਬਹਿ ਜਾਈਏ, ਕਿਸੇ ਹੋਰ 'ਚ ਬਹਿ ਜਾਈਏ, ਮੈਂ ਕਹਿੰਦਾ ਪੈਸੇ ਨਹੀਂ ਹੈਗੇ। ਇਹ ਤੁਹਾਡੇ ਦੇਣ ਅਸੀਂ ਕਿੱਥੇ ਦੇਵਾਂਗੇ?
ਕੀ ਦਹੇਜ?
ਦੇਣ। ਦਹੇਜ ਤਾਂ ਅਸੀਂ ਤੁਹਾਨੂੰ ਬਹੁਤ ਕੁਝ ਦੇ ਦਈਏ, ਗੱਲ ਕਰ ਸਾਡਾ ਬੱਸ ਨਹੀਂ ਚੱਲਦਾ।
ਨਹੀਂ, ਪੈਸੇ ਪਰ ਆਪਾਂ ਤੈਨੂੰ ਦੇ ਕੇ ਜਾਣੇ, ਘੱਟ ਲੈ ਲਈਂ ਲੇਕਿਨ ਨਹੀਂ।
ਉਹ ਭਾਂਡੇ ਭਾਂਡੇ ਕਿੱਥੇ ਨੇ? ਭਾਂਡੇ ਕਿੱਥੇ ਨੇ? ਭਾਂਡੇ ਮਾਂਜੀਏ।
ਮੈਂ ਨਾ ਕਰੋ, ਅਸੀਂ ਤੁਹਾਡੀ ਖਿਦਮਤ ਕਰਦੇ ਹਾਂ। ਚਲੋ ਤੁਸੀਂ ਬੈਠੋ, ਤੁਹਾਨੂੰ ਲਾਹ ਕੇ ਖਵਾਉਂਦੇ ਆ।
ਆ ਭਾਈ।
ਕੀ ਹਾਲ ਹੈ ਭਾਈ ਯਾਰ? ਤੁਸੀਂ ਬੈਠੋ, ਅਸੀਂ ਤੁਹਾਨੂੰ ਖਵਾਉਂਦੇ ਆ ਯਾਰ।
ਯਾਰ ਈਦ ਹੈ ਯਾਰ, ਬੈਠੋ।
ਠੀਕ ਹੋ ਗਿਆ।
ਠੀਕ ਹੋ ਗਿਆ। ਨਹੀਂ ਯਾਰ, ਦੇਖੋ ਵੀ ਜਿੱਦਾਂ ਵਾਗਿਆ ਹੋਵੇ। ਆਪਣੇ ਰੈਸਟੋਰੈਂਟ ਦਾ ਨਾਂ ਕੀ ਹੈ?
ਸੁਭਾਨ ਹੋਟਲ ਐਂਡ ਫਾਸਟ।
ਸਭਾ ਸਾਨੂੰ ਪੜ੍ਹਨਾ ਨਹੀਂ ਆਉਂਦਾ ਨਾ।
ਸੁਭਾਨ ਹੋਟਲ ਐਂਡ
ਸੁਭਾਨ ਹੋਟਲ ਹੈ ਜੀ। ਜਦੋਂ ਤੁਸੀਂ ਜਾਓ-
ਰੋਸ਼ਨ ਵਾਲੇ, ਰੋਸ਼ਨ ਵਾਲੇ ਦੇ ਕੋਲ।
ਰੋਸ਼ਨ ਵਾਲਾ ਭਾਈ।
ਰੋਸ਼ਨ ਵਾਲਾ ਬਾਈਪਾਸ ਦੇ ਕੋਲ ਸੁਭਾਨ ਹੋਟਲ ਹੈ ਜੀ। ਮੈਂ ਕਹਿੰਦਾ ਇਹਨਾਂ ਨੇ ਸਾਨੂੰ ਵੱਡੀਆਂ ਵੱਡੀਆਂ ਉਹ ਰੋਟੀਆਂ ਖਵਾਈਆਂ ਨੇਗੀਆਂ, ਪਰੌਂਠਾ, ਦਾਲ, ਲੱਸੀ, ਦਹੀਂ, ਕਮਾਲ ਦੀ ਸੀ। ਮਿਰਚਾਂ, ਕਿਆ ਬਾਤ ਹੈ, ਮਿੱਠੀਆਂ ਮਿਰਚਾਂ ਦੀ ਤੁਹਾਡੀਆਂ। ਤੁਹਾਡੀ ਤਾਂ ਮਿਰਚਾਂ ਵੀ ਮਿੱਠੀਆਂ ਨੇ, ਆਪ ਵੀ ਇੰਨੇ ਮਿੱਠੇ ਹੋ ਤੇ ਤੁਹਾਡੀਆਂ ਮਿਰਚਾਂ ਵੀ ਮਿੱਠੀਆਂ ਨੇ ਯਾਰ। ਬਹੁਤ ਖੁਸ਼ੀ ਹੋਈ, ਬੈਠ ਕੇ ਖਾਣਾ ਖਾਧਾ ਪੂਰਾ, ਜਿਵੇਂ ਟਰੱਕ ਵਾਲੇ ਖਾਂਦੇ ਹੁੰਦੇ ਨੇ ਨਾ, ਟਰੱਕ ਵਾਲੇ ਵਾਂਗ।
ਇਹ ਉਹ ਆਪਾਂ ਨੇ ਲਾਏ ਵੀ ਟਰੱਕਾਂ ਵਾਲਿਆਂ ਵਾਸਤੇ ਹੀ ਆ।
ਉਹ ਦੇਖ ਲਓ, ਟਰੱਕਾਂ ਵਾਲੇ ਵਾਸਤੇ ਹੈ। ਬਹੁਤ ਖੁੱਲ੍ਹਾ ਹੈ। ਜਦੋਂ ਵੀ ਤੁਸੀਂ ਆਓ ਸਾਰੇ, ਕੋਈ ਵੀ ਆਓ ਰੋਸ਼ਨ ਵਾਲੇ, ਤੇ ਇੱਥੇ ਜ਼ਰੂਰ ਟੇਸਟ ਦੇਖ ਕੇ ਦੇਖਿਓ, ਖਾ ਕੇ ਦੇਖਿਓ। ਮੈਂ ਕਹਿੰਦਾ ਮਜ਼ਾ ਆ ਜਾਊਗਾ। ਐ ਨਜ਼ਾਰੇ ਆਈ ਜਾਂਦੇ ਨੇ, ਨਜ਼ਾਰੇ ਜਾਈ ਜਾਂਦੇ ਨੇ। ਜਿਉਂਦੇ ਵਸਦੇ ਰਹੋ ਯਾਰ। ਥੋੜੇ ਬਹੁਤਾ ਪੈਸੇ ਮੁੱਲ ਮੋੜ ਰਿਹਾ।
ਇਹ ਕਰਦੇ ਹੋ?
ਨਹੀਂ, ਮੈਂ ਜਿੰਨਾ ਖਾਧਾ ਪੈਸੇ ਲਏ ਨਹੀਂ, ਮੁੱਲ ਮੋੜਨਾ ਪੈਣਾ। ਉਹ ਤੁਸੀਂ ਭਾਂਡੇ ਚੱਕੋ ਓਏ, ਓਏ ਤੁਸੀਂ ਭਾਂਡੇ ਚੱਕੋ। ਠੀਕ ਹੈ, ਕੋਈ ਗੋਲ ਗੋਲ ਫਰਕ ਤਾਂ ਨਹੀਂ ਪੈ ਰਿਹਾ? ਧਰਤੀ ਵਾਂਗੂ ਹੋ ਰਿਹਾ ਨਾ।
ਤੰਦੂਰ ਤੇ ਤੁਸੀਂ ਲਾਉਣੀ ਹੈ, ਤੰਦੂਰ 'ਚ ਵੀ ਲਾਉਣੇ ਤੁਸੀਂ।
ਆਹ ਮੁੰਡੇ ਦੀ ਛੁੱਟੀ ਕਰੋ।
ਲਓ ਵੀ ਢਾਬੇ ਤੋਂ ਖਾ ਕੇ ਰੋਟੀ ਤੇ ਗਾਂਹ ਚੱਲੇ ਹੁਣ। ਲੱਸੀ ਲੁੱਸੀ ਬਹੁਤ ਪੀ ਲਈ ਆ ਤੇ ਸਰੋਏ ਕੋ ਮੈਨੂੰ ਲੱਗਦਾ ਹੁਣ ਰੋਟੀ ਨਹੀਂ ਖਾਧੀ ਜਾਣੀ ਅੱਗੇ ਜਾ ਕੇ। ਕਿਉਂ ਬਾ? ਮੈਂ ਕਿਹਾ ਹੁਣ ਅੱਗੋਂ ਜਾ ਕੇ ਨਹੀਂ ਖਾਧੀ ਜਾਣੀ। ਚਲੋ ਚੱਲਦੇ ਆ ਅੱਗੇ, ਉਹਨੂੰ ਖਵਾ ਦਾਂਗੇ, ਬੰਦਾ ਮਾੜਾ ਬੜਾ। ਆ ਬਈ ਪਹੁੰਚ ਗਏ ਆਪਾਂ ਅੰਜੁਮਨ ਕਿਹਦੇ ਘਰ?
ਅੰਜੁਮਨ ਸਰੋਆ।
ਅੰਜੁਮ ਸਰੋਇਆ ਦੇ ਡੇਰੇ ਤੇ ਲੈਂਡਲੋਰਡ ਬੰਦਾ ਜਿਹੜਾ ਆਪਣਾ।
ਲੈਂਡਲੋਰਡ ਬੰਦਾ ਬੈਠਾ ਵੇਟ ਕਰ ਰਿਹਾ। ਉਹ ਵੇਖੋ ਤੇ ਆ ਗਿਆ ਜੀ।
ਮੰਜੇ ਡਾਈਂਗ।
ਦਰੀ ਦੇ ਵਿੱਚ ਬੈਠੇ ਨੇ।
ਮੰਜੇ ਡਾਈਂਗ।
ਮੰਜੇ ਡਾਈਂਗ ਤੇ ਵਾਹ ਵਾਹ, ਉਹ ਇਹਨਾਂ ਦੇ ਬੇਲਾਂ ਤਾਂ ਚੜ ਗਈਆਂ ਓਏ।
ਆਹੋ, ਮੰਜੇ ਡਾਈਂਗ, ਕੁਰਸੀਆਂ ਰੱਖਿੰਗ।
ਕਮਰ ਆਪਾਂ ਉਹ ਵੀ ਦਿਖਾ ਸਕਦੇ ਹਾਂ ਕਮਰ।
ਉਹ ਆ ਗਿਆ ਆਪਣਾ ਲੈਂਡਲੋਰਡ ਬੰਦਾ।
ਦੁਨੀਆ ਦੇ ਪਾਕਿਸਤਾਨ ਦੇ ਵਿੱਚ ਇੱਕੋ ਇੱਕ ਲੈਂਡਲੋਰਡ ਬੰਦਾ।
ਉਹ ਕਿਹੜਾ?
ਮੇਰਾ ਵੀਰ ਅੰਜੁਮਨ। ਹਾਏ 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 ਹਾਏ, ਬਿਸਮਿੱਲਾ, ਬਿਸਮਿੱਲਾ।
ਤੈਨੂੰ ਕੀ ਹੋਇਆ?
ਉਧਰੇ ਜੇ।
ਹਾਂਜੀ, ਉੱਠ ਗਏ। ਆਹ ਭਾਈ ਹੈ ਜੀ ਜਿਹਨੇ ਮੈਨੂੰ ਲੈਂਡਲਾਰਡ ਕਿਹਾ ਸੀ। ਹਾਂਜੀ, ਧੰਨਵਾਦ।
ਇਹ ਬੜੇ ਫੋਨ ਵਾਲਾ ਬੰਦਾ ਜੀ, ਫੁੱਲ ਸਾਈਜ਼।
ਵੱਡਾ ਫੋਨ, ਫੁੱਲ ਸਾਈਜ਼।
ਫੁੱਲ ਸਾਈਜ਼ ਵਾਲੇ ਬੰਦੇ ਕੋਲੇ ਜ਼ਰੂਰ ਜਾਈਂ ਯਾਰ।
ਕੀ ਹਾਲ ਚਾਲ ਸਮੀ?
ਮੈਂ ਤੇਰੇ ਕੋਲ।
ਵਾਲ ਕਟਾਏ ਨਹੀਂ, ਵਾਲ ਕਟਾਏ ਨਹੀਂ, ਨਾਲੇ ਕੱਲ ਕਿਹਾ
ਟਾਈਮ ਨਹੀਂ ਲੱਗਿਆ। ਹਾਂਜੀ ਆ ਜਾਓ, ਅੰਦਰ ਆ ਜਾਓ, ਚਲੋ।
ਬਾਈ ਕੀ ਹਾਲ? ਨਾਈਆਂ ਉਹ ਇੱਲ ਕੁੱਟੀ ਏਦਾਂ ਦੇ ਵਾਲ ਹੋਏ।
ਨਹੀਂ, ਉਹ ਮੈਂ ਹੀਰੋ ਆ ਰਿਹਾ ਨਾ ਜੀ ਫਿਲਮ 'ਚ, ਤੇ ਵੱਡੇ ਵਾਲਾਂ ਨਾਲ ਇਹ ਐਦਾਂ ਕਰਨਾ ਮੈਂ। ਆ ਜਾਓ।
ਕਿੱਦਾਂ ਕਰਨਾ, ਕਿੱਦਾਂ?
ਹਾਂ, ਕਰਦਾ ਹੁੰਦਾ ਸੀ, ਵਹੀਦ ਮੁਰਾਦ ਕਰਦਾ ਸੀ ਫਿਲਮਾਂ 'ਚ।
ਕਿੱਦਾਂ?
ਐਦਾਂ।
ਉਹਦੇ ਹੈਗੇ ਵੀ ਸੀ ਨਾ।
ਆ ਜਾਓ, ਬੈਠੋ।
ਅੱਖੀਂ ਦੇ ਅੱਗੋਂ ਆ ਜਾਂਦੇ ਨਾ ਵਾਲ ਵੱਡੇ, ਉਹ ਮੈਂ ਇਹੀ ਕਰਨਾ।
ਹੋਰ ਠੀਕ ਠਾਕ?
ਅੱਲਾ ਦਾ ਸ਼ੁਕਰ।
ਤੈਨੂੰ ਮਿਲਦੇ ਆ ਜ਼ਰਾ ਚੰਗੀ ਤਰ੍ਹਾਂ।
ਨਹੀਂ ਨਹੀਂ, ਕਾਹਨੂੰ ਮਿਲਣਾ ਹੈ?
ਕਿਉਂ?
ਸੋਲਾਂ ਦਰੀ ਪਲਸਤਰ ਹੋ ਗਈ ਏ।
ਵਾਹ, ਉਹ ਤੂੰ ਫੇਰ ਪਲਸਤਰ ਕਰਾਤੀ।
ਉਹ ਇਹਦਾ ਰੱਖਾ ਕਰਾਂਗੇ।
ਤੇ ਰੰਗ ਵੀ ਕਰਨਾ ਅਲੱਗ ਅਲੱਗ।
ਆ ਜਾਓ ਬਾਈ ਜੀ, ਬੈਠੋ।
ਸੋਲਾਂ ਦਰੀ ਕਰ ਲਈ ਪਲਸਤਰ, ਸੋਲਾਂ ਦਰੀ ਪਲਸਤਰ ਹੋ ਗਈ।
ਆ ਕੀ ਆਨ ਸਾਰੀ?
ਯਾਰ ਮੈਂ ਖੰਘ ਜੀ ਕਰਾਉਣਾ ਹੁੰਦਾ ਇਹ ਤੋਂ ਹਲਕੇ ਜਿਹੇ ਨੂੰ ਵੜਦਾ ਇਹ।
ਵਾਹ ਜੀ ਵਾਹ, ਸਿਆਣੇ ਕਹਿੰਦੇ ਜਿੰਦਾ ਬੰਦਾ ਮਿਲ ਪੈਂਦਾ।
ਹਾਂ।
ਤਾਂ ਹੀ ਮਿਲਦਾ।
ਮਿਲ ਪੈਂਦਾ।
ਕੀ ਆ?
ਇਹ ਜੀ ਸਕ੍ਰਿਪਟ ਆਇਆ ਆਪਣੇ ਕੋਲ।
ਅੱਛਾ।
ਹਾਂਜੀ, ਇਹ ਚਾਈਨੀਜ਼ ਜ਼ਬਾਨ ਚ ਲਿਖਿਆ ਚੰਗੇ ਸ਼ਮੋ ਸ਼ਾ ਸ਼ਾ। ਇਹ ਤੇ ਤੂੰ ਕਹਿਣਾ, ਅੱਗੋਂ ਮੈਂ ਕਹਿਣਾ ਸ਼ਾ ਯਾ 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 ਯਾ। ਆ ਦੇ ਆ ਦੇਖ ਲਿਖਿਆ।
ਇਹ ਗੁਰਮੁਖੀ ਹੈ, ਚਾਈਨੀਜ਼ ਸੀਗੀ।
ਅੱਛਾ ਜੀ।
ਹਾਂ।
ਇਹਨਾਂ ਨੂੰ ਫਿਰ ਲਿਖਣੀ ਨਹੀਂ ਆਉਂਦੀ। ਮੁੰਡਿਆ, ਦੋ ਬੱਕਰੇ ਕਰ ਲਾ ਹਲਾਲ, ਪ੍ਰਾਹੁਣੇ ਆ ਗਏ। ਉਹ ਬੱਕਰੇ ਜਿਹੜੇ ਵੱਡੇ ਦੋ ਨਹੀਂ, ਉਹ ਟ- ਉਹ ਕਰਾ ਲਓ। ਆ ਨਹੀਂ ਨਹੀਂ ਨਹੀਂ, ਕਰਾ ਲਓ।
ਕਿਹੜੇ ਵੱਡੇ?
ਓਏ ਅੱਗੋਂ ਹੱਸੀ ਜਾਂਦਾ, ਕਰਾ ਲਾ ਦੋ, ਦੱਸ ਯਾਰ।
ਮੈਨੂੰ ਪਤਾ, ਸਾਨੂੰ ਕਿਹਾ, ਸਾਨੂੰ ਬੱਕਰੇ ਕਿਹਾ ਤੁਸੀਂ ਨੇ।
ਬੱਕਰੇ ਵੱਢੋ।
ਓਏ ਯਾਰ, ਸੱਪਾਂ ਨੂੰ ਕਿਹਾ।
ਇਹਨਾਂ ਦਾ ਤੁਹਾਨੂੰ ਨਹੀਂ ਕਿਹਾ।
ਹਾਂ ਜੀ।
ਅੱਛਾ ਨਾ ਅਸੀਂ ਅੱਛਾ, ਨਹੀਂ, ਤੂੰ ਮਾੜਾ ਕੀਤਾ।
ਨਾਸ਼ਤਾ ਕਰਕੇ ਆਏ ਆ। ਨਹੀਂ ਨਹੀਂ, ਮਾੜਾ ਨਹੀਂ।
ਨਹੀਂ ਨਹੀਂ ਨਹੀਂ, ਬਹੁਤ ਮਾੜਾ ਕੀਤਾ।
ਮੈਂ ਚੰਗਾ ਕੀਤਾ, ਮੈਂ ਬਈ ਉਦੋਂ ਦਾ ਡਰਿਆ।
ਨਹੀਂ ਨਹੀਂ ਨਹੀਂ, ਨਾਸਰਾ।
ਹੈਂ?
ਨਹੀਂ ਨਹੀਂ, ਉਹ ਉਹ ਯਾਰ ਤੂੰ ਪੁੱਠੀ ਸਮਝ ਜਾਂਦੀ ਤੈਨੂੰ।
ਓਏ, ਮੈਂ ਕਿਹਾ ਮੈਂ ਭਰਾ ਉਦੋਂ ਦਾ ਡਰਿਆ ਵਾਂ, ਕਿਹੜੀ ਗੱਲ ਤੋਂ ਭਲਾ?
ਯਾਰ ਤੂੰ ਨਵਾਂ ਨਾ ਤੂਤ ਖੜਾ ਕਰਦੀ, ਇਹ ਕੋਈ ਗੱਲ ਕਰਨ ਦੀ ਯਾਰ।
ਇਹਨੂੰ ਤਾਂ ਇੱਧਰ ਗੱਲ ਹੀ ਨਹੀਂ ਪਤਾ ਕੀ ਹੈ।
ਗੁਰਚੇਤ ਬਾਈ ਆਪਦੇ ਘਰੇ ਬੈਠਾ ਜੀ।
ਹੂੰ।
ਹਾਂਜੀ, ਇਹ ਕੋਈ ਪ੍ਰਾਹੁਣਾ ਨਹੀਂ ਹੈਗਾ।
ਅੱਛਾ।
ਇਹ ਆਪ ਹਾਂ ਆਪਦੇ ਘਰੇ ਬੈਠਾ।
ਅਸੀਂ ਤੁਹਾਨੂੰ ਬਾਹਰ ਵੀ ਕੱਢ ਸਕਦੇ ਹਾਂ।
ਹਾਂ, ਜਿੱਦਾਂ ਤੁਸੀਂ ਨਾਸ਼ਤਾ ਕਰਕੇ ਆਏ ਨਾ, ਇਦਾਂ ਹੀ ਤੁਸੀਂ ਜਾ ਕੇ ਸ਼ਾਮ ਦੀ ਖਾ ਸਕਦੇ ਹੋ। ਆਪਦਾ ਘਰ ਆ ਤੁਹਾਡਾ?
ਆਪਦਾ ਘਰ।
ਆਪਦਾ ਘਰ, ਆਪਦਾ ਘਰ।
ਮਠਿਆ ਉਹ ਮਠਿਆਈ ਤੇ ਕੱਢ ਦੇ ਯਾਰ, ਮਠਿਆਈ ਲੈ ਕੇ ਆਇਆ ਮੈਂ।
ਬੋਲ, ਕਸਮ ਤੋੜਤੀ ਬਈ, ਨਾਸਰ ਢਿੱਲੋਂ ਨੇ ਕਸਮ ਤੋੜਤੀ ਬਈ।
ਮਠਿਆਈ ਲਿਆ, ਨਾਲੇ ਮਠਿਆਈ ਵੀ ਦੇਸੀ ਘੀ ਦੀ ਹੈ।
ਬੋਲ, ਤੁਸੀਂ ਲੈ ਕੇ ਆਏ? ਮੈਂ ਉਹੀ ਕੰਮ ਵੀ ਇਹ ਤਾਂ ਨਹੀਂ ਲਿਆ ਸਕਦਾ।
ਹੁਣ ਤੇ ਮੈਂ ਹੀ ਲੈ ਕੇ ਆਇਆ ਨਾ।
ਮੈਂ ਇਹੀ ਤਾਂ ਮੈਂ ਸੋਚ ਨਾ, ਸੋਚੀ ਵੀ ਸੋਚੀ ਵੀ ਨਾ।
ਹੁਣ ਤਾਂ ਇਹੀ ਲੈ ਕੇ ਆਏ ਨੇ। ਇਹ ਸਾਨੂੰ ਨਾਲ ਮਠਿਆਈ ਦੇ ਲੈ ਕੇ ਆਏ ਨੇ।
ਸਮੀ ਖੋਲ।
ਤੇ ਭਾਜੀ ਬੜੀ ਖੁਸ਼ੀ ਹੋਈ ਰੀਅਲੀ। ਮੈਂ
ਮੈਂ ਕਹਿੰਦਾ ਮੇਰੀ ਤਾਂ ਈਦ ਹੋ ਗਈ। ਐ- ਐਡੇ ਐਡੇ ਵੱਡੇ ਫਨਕਾਰ ਆਏ ਜਿਨ੍ਹਾਂ ਦੇ ਚਰਨਾਂ 'ਚ ਬਹਿਣ ਦਾ ਸਾਨੂੰ ਮੌਕਾ ਮਿਲੂ। ਚਰਨ ਹੀ ਕਹਿੰਦੇ ਪੈਰਾਂ ਨੂੰ?
ਚਰਨ।
ਹਾਂ, ਚਰਨ। ਅਸੀਂ ਤਾਂ ਕਹਿੰਦੇ ਹਾਂ ਮੱਝਾਂ ਚਰਨ ਗਈਆਂ, ਬੱਕਰੀਆਂ ਚਰਨ ਗਈਆਂ।
ਸਾਡੇ ਖੁਰੜੇ ਵੀ ਕਹਿੰਦੇ ਆ।
ਖਰੋੜੇ?
ਖੁਰੜੇ।
ਅੱਛਾ, ਖਰੋੜੇ।
ਜਿਹੜੇ ਚਰਨ ਨੇ ਨਾ ਮਹਾਂਪੁਰਸ਼ਾਂ ਦੇ ਹੁੰਦੇ ਨੇ।
ਅੱਛਾ ਅੱਛਾ, ਉਹ ਅਸੀਂ ਕਹਿੰਦੇ ਵੀ ਅੱਜ ਖਰੋੜੇ ਪਕਾਏ ਆ, ਤੁਸੀਂ ਕਹਿੰਦੇ ਨੇ ਅੱਜ ਚਰਨ ਪਕਾਏ ਆ, ਏਦਾਂ। ਹਾਂ, ਖਰੋੜੇ ਉਹ ਬੜੇ ਸਵਾਦੀ ਪੱਕਦੇ।
ਇੱਧਰ ਲਿਆ ਕੇ ਦੇ ਵੀ ਅੰਜੁਮਨ ਸਾਹਿਬ ਨੂੰ।
ਵਾਹ ਵਾਹ ਵਾਹ, ਬਿਸਮਿੱਲਾ ਬਿਸਮਿੱਲਾ। ਇਹ ਉੱਥੋਂ ਆਈ ਹੈ, ਇੰਡੀਆ ਚੋਂ ਆਈ ਹੈ?
ਹਾਂਜੀ, ਇੰਡੀਆ।
ਇਹ ਮੈਂ ਮੈਂ ਮੇਰੇ ਮੈਨੂੰ ਨਾ ਆਖਿਆ ਵੀ ਰੱਖ ਲਾ ਸਾਰੀ, ਇਦਾਂ ਹੀ ਹੈ ਨਾ, ਇਦਾਂ ਗੱਲ ਹੋਈ ਨਾ? ਤੇ ਤੂੰ ਮੈਂ ਕੀ ਕਿਹਾ ਸੀ ਅੱਗੋਂ?
ਇਹ ਹੈਗੀ ਹੈ ਹਾਂ, ਰਾਜੂ, ਇਹ ਬੜਾ ਮਸ਼ਹੂਰ ਹੈ ਜੀ, ਇਹ ਬਹੁਤ ਜ਼ਿਆਦਾ ਮਸ਼ਹੂਰ ਹੈ।
ਰਾਜੂ। ਦੇਖੋ ਜੀ, ਚਾ- ਚੜ੍ਹਦੇ ਪੰਜਾਬ ਚੋਂ।
ਆਹ ਦੇਖੋ ਬਰਫੀ।
ਬੁੱਲ।
ਓਏ ਹੋਏ ਹੋਏ ਹੋਏ, ਬੱਲੇ!
ਉਹ ਰਹਿ ਗਿਆ ਭਾਜੀ, ਤੁਹਾਡੇ ਕਣੀ ਉਹ ਰਹਿ ਗਿਆ।
ਇਹ ਤੇ
ਤੁਹਾਡੇ ਕਣੀ ਉਹ ਪਿਸਤਾ ਚਲਾ ਗਿਆ।
ਤੁਹਾਡੇ ਕੰਨੀ ਦੋਨੇ ਪਿਸਤੇ ਚਲੇ ਗਏ।
ਦੋਨੇ ਪਿਸਤੇ ਨਹੀਂ।
ਪਿਸਤੇ ਨਹੀਂ।
ਇੱਕ
ਪਿਸਤਾ ਨਹੀਂ।
ਓਏ, ਪੇਠੇ ਕੱਦੂ ਦੀ ਤਾਂ ਨਹੀਂ?
ਨਹੀਂ, ਉਹ ਨਹੀਂ, ਉਹ ਪੇਠੇ ਕੱਦੂ ਦੀ। ਇਹ ਹੈਗੀ ਹੈ ਦੇਸੀ ਘੀ ਦੀ, ਦੇ- ਬੇਸਣ ਦੀ ਹੈ, ਬੜੀ ਮਸ਼ਹੂਰ ਹੈ।
ਇਹ ਜੀ ਅ, ਬਾਈ ਚਤਰੌਲ ਸਿੰਘ ਕਾਰੀਗਰ ਚੜ੍ਹਦੇ ਪੰਜਾਬ ਚੋਂ ਮੇਰੇ ਵਾਸਤੇ ਮ, ਆਹ ਮਿੱਠਾ ਲੈ ਕੇ ਆਇਆ ਤੇ ਇਹ ਮਿੱਠਾ ਇੱਥੇ ਨਾਸਰ ਨੇ ਹੀ ਖਾ ਜਾਣਾ। ਇਹ ਮੈਂ ਮੈਂ ਦੁਬਈ ਦਾ ਦੇਖ ਕੇ ਆਇਆ ਹਿਸਾਬ ਇਹਦਾ। ਇਹਨੇ ਪੰਜਾਂ ਪੰਜਾਂ ਮਿੰਟਾਂ ਬਾਅਦ ਇਹਨੇ ਕਿਆ ਕਰਨਾ, ਮਠਿਆਈ ਲਿਆ ਯਾਰ।
ਆ ਗੁੱਜਰ ਸਾਹਿਬ ਨੇ ਆਪਣੇ।
ਮਾਸ਼ਾਅੱਲਾ।
ਗੁੱਜਰ ਸਾਹਿਬ ਇੱਥੋਂ ਆਏ ਆ, ਅਹ, ਗੰਜੂ ਮੱਤੇ ਤੋਂ।
ਅੱਛਾ, ਇਹ ਮਠਿਆਈ ਤੋਂ ਯਕਦਮ ਤੁਹਾਨੂੰ ਗੁੱਜਰ ਸਾਹਿਬ ਯਾਦ ਕਿਵੇਂ ਆ ਗਏ? ਗੱਲ ਮਠਿਆਈ ਦੀ, ਯਕਦਮ ਵਿੱਚ ਗੁ- ਗੁੱਜਰ ਸਾਹਿਬ ਵੀ ਮਿੱਠੇ- ਅੱਛਾ, ਮਾਸ਼ਾਅੱਲਾ।
ਦੇਸੀ ਘਿਓ ਆਪਣਾ ਹੀ ਸੀਗਾ ਨਾ। ਦੇਸੀ ਘਿਓ ਆਪਣਾ ਹੀ ਜਾਂਦਾ ਇੰਡੀਆ।
ਇਹਨਾਂ ਨੇ ਹੁਣ ਸਰ ਮੱਝਾਂ ਵੇਖੀਆਂ।
ਹਾਂ।
ਇਹ ਗੁੱਜਰ ਸਾਹਿਬ ਲੱਗਦੇ ਆ ਨਾ?
ਲੱਗਦੇ ਆ, ਲੱਗਦੇ ਆ।
ਇਹ ਸਾਡੇ ਕੈਮਰਾਮੈਨ ਨੇ ਜੀ।
ਅਸੀਂ ਵੀ ਤੁਸੀਂ ਆ ਜੀ।
ਅਸੀਂ ਵੀ ਤੁਸੀਂ।
ਆਪਾਂ ਵੀ ਸਿਆਲਾ ਪੂਰਾ ਕੋਈ ਨਹੀਂ ਨਾ ਹੈ। ਹਾਂਜੀ।
ਖਾ ਕੇ ਦੇਖੋ ਜੀ, ਬਹੁਤ ਟੇਸਟੀ ਹੈ।
ਨਹੀਂ, ਬਹੁਤ ਵਾਧੂ ਕੰਮ ਆ ਜੀ।
ਕਿਉਂ ਜੀ?
ਅੱਛਾ ਹਾਂ।
ਤੇ ਇੱਧਰ ਹੋਰ ਤਾਰਫ ਨਾਲ ਕਰਾਦਾ, ਮਹਿਮਾਨ ਨਵਾਂ ਆਇਆ ਇੱਧਰ ਨਾਲ ਭਾਈ ਸਾਹਿਬ।
ਹਾਂ, ਇਹਨਾਂ ਨੂੰ ਅਸੀਂ ਦੇਖਿਆ ਜੀ ਬਾਈ ਅ, ਚੇਤੇ ਦੇ ਨਾ ਚ- ਇਹਦੇ ਦੇ ਚੈਨਲ ਦੇ ਉੱਤੇ ਅਸੀਂ ਫਿਲਮਾਂ ਦੇ ਵਿੱਚ ਇਹਨੂੰ ਦੇਖਿਆ।
ਇਹ ਇਹਦਾ ਨਾਂ ਸੁੱਕੀ।
ਸੁੱਕੀ।
ਹਾਂ, ਸੁੱਕੀ ਸੜੀ।
ਹਾਂ, ਸੁੱਕੀ ਸੜੀ।
ਸੁੱਕੀ ਖਿਆਲਾ।
ਇਹ ਸੁੱਕੀ ਸੜੀ ਹੈ।
ਹਾਂ, ਸੁੱਕੀ ਕਿਆ, ਵਾਹ ਜੀ, ਨਹੀਂ ਬੜਾ ਵੱਡਾ।
ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋ।
ਹਾਂ, ਕਮਲ।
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 ਇਹੀ ਤਾਂ ਨਾਮ ਕੱਲਾ ਸਹੀ ਲੈਂਦੇ।
ਹਾਂ।
ਭਾਜੀ, ਮੈਂ ਤੁਹਾਡਾ ਨਾਮ ਸਹੀ ਨਾ ਗਿਆ, ਅੰਜੁਮ।
ਅੱਛਾ, ਮੈਂ ਲੇਟ ਹੋ ਰਿਹਾ, ਮੈਨੂੰ ਹੀਰੋ ਬਣਾਓ, ਫਿਲਮ ਬਣਾਈਏ। ਹੈਂ? ਇੱਦਾਂ
ਮੇਕਅਪ ਕਰਦੇ ਭਾਈ ਤੁਹਾਡਾ ਪੂਰਾ, ਤੁਸੀਂ ਦੇਖਿਓ।
ਹਾਂ।
ਖੂਬਸੂਰਤ ਬਣਾ ਦਾਂਗੇ।
ਮੈਨੂੰ ਇੰਨਾ ਪਤਾ, ਨਾਸਰ ਦੇ ਨਾਲ ਮੈਂ ਹੀਰੋ ਵੀ ਆ ਗਿਆ ਨਾ, ਮੈਨੂੰ ਅਖੀਰ ਤੇ ਇਹਨਾਂ ਨੇ ਮਾਰ ਦੇਣਾ। ਮੇਰੀ ਨਹੀਂ ਇਹਨਾਂ ਨੇ ਚੱਲਣ ਦੇਣੀ ਹੈ।
ਹਾਂ, ਪਰ ਨਾਸਰ, ਇਹਦੇ ਚ ਤੁਸੀਂ ਬੜਾ ਵਧੀਆ ਕਰੈਕਟਰ ਹੈ ਤੁਹਾਡਾ।
ਹਾਏ ਹਾਏ।
ਨਾਸਰ ਦਾ ਹੈਗਾ ਪਹਿਲਾਂ ਨੈਗੇਟਿਵ, ਫਿਰ ਪੋਜ਼ਿਟਿਵ ਹੁੰਦਾ ਹੈ।
ਟੋਟਲੀ ਨੈਗੇਟਿਵ ਰੱਖ ਕੇ।
ਹਾਂ, ਟੋਟਲ ਨੈਗੇਟਿਵ ਰੱਖ ਤਾਂ ਲੋਕ ਆਪਾਂ ਨੂੰ ਪਸੰਦ ਕਰਨਗੇ।
ਅੱਛਾ, ਇਹ 'ਚ ਇੱਕ ਇੱਕ ਫਿਲਮ ਦਾ ਮੈਂ ਦੱਸਦਾ ਤੁਹਾਨੂੰ।
ਹਾਂ।
ਇਹ 'ਚ ਨਾ ਜਦੋਂ ਤੁਸੀਂ ਅਸੀਂ ਤੁਹਾਡੇ ਕੋਲੇ ਆਉਂਦੇ ਆ, ਅਸੀਂ ਬਾਰਡਰ ਪਾਰ ਕਰਕੇ ਆਉਂਦੇ ਆ।
ਹਾਏ ਹਾਏ।
ਤੇ ਤੁਸੀਂ ਸਾਡੀ ਇੰਨੀ ਖਿਦਮਤ ਕਰਦੇ ਹੋ, ਇਹ ਇਹ ਸਾ- ਸਾਨੂੰ ਇੱਥੋਂ ਲੈ ਜਾਂਦਾ ਹੈ।
ਛੱਡਦਾ ਹੈ?
ਸੌਦਾ ਸੌਦਾ ਛੱਡਦਾ ਨਹੀਂ, ਤੁਹਾਨੂੰ ਪੈਸਾ ਮੰਗਦਾ ਹੈ।
ਹਾਂ।
ਤੁਹਾਡੀ ਸਾਡੇ ਨਾਲ ਕੋਈ ਸਾਂਝ ਨਹੀਂ, ਪੰਜ ਲੱਖ ਰੁਪਇਆ ਲੈ ਕੇ ਜਾਂਦੇ ਹੋ।
ਹਾਂ।
ਉਹ ਪੰਜ ਲੱਖ ਦੇਣਾ ਹੈ ਤੁਸੀਂ ਨੇ।
ਅੱਛਾ, ਮੈਂ ਤੁਹਾਨੂੰ ਵੇਚਤਾ?
ਬਚਾਉਣ ਡਿਆ, ਬਚਾਉਣ ਡਿਆ।
ਅੱਛਾ, ਬਚਾਉਣ ਡਿਆ।
ਨਾਸਰ ਤੋਂ ਸਾਨੂੰ ਬਚਾਉਣਾ ਹੈ ਪੰਜ ਲੱਖ ਦੇ ਕੇ ਨਾਸਰ ਨੂੰ।
ਅੱਛਾ।
ਫਿਰ ਉਹ ਸਾਨੂੰ ਉਹ ਕਹਿੰਦਾ ਵੀ ਨਹੀਂ, ਕਹਿੰਦਾ ਵੀ ਹੁਣ ਇਹਨਾਂ ਦੀ ਅਸੀਂ ਇਹਨਾਂ ਦੇ ਪਿੰਡ ਤੋਂ ਨਿਕਲ ਆਏ ਉਧਰਲੇ ਤੋਂ।
ਵਾਹ ਵਾਹ ਵਾਹ।
ਉਸ ਤਰ੍ਹਾਂ ਦੀ ਸਟੋਰੀ ਹੈ ਫਿਰ ਦੋਨੇ
ਬੱਲੇ ਬੱਲੇ ਬੱਲੇ, ਇਹ ਤਾਂ ਵੀ ਗੱਲ ਹੀ ਵੱਡੀ ਆ ਬਈ।
ਉਹਨਾਂ ਨੂੰ ਨਾ ਫਿਰ ਤੁਸੀਂ ਇਹ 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 ਕਹਿ ਰਹੇ ਨੇ ਮੈਨੂੰ, ਕਹਿੰਦੇ ਯਾਰ ਉਹਦੇ ਨਾਲ ਆਪਣੇ ਨਾਲ ਕੀ ਰਿਸ਼ਤਾ ਹੈ ਵੀ ਉਹ ਪੰਜ ਲੱਖ ਰੁਪਏ ਆਪਣੇ ਤੇ ਲੈ ਕੇ ਆ ਗਿਆ ਆਪਾਂ ਨੂੰ ਛਡਾਉਣ ਦੀ ਖਾਤਰ।
ਹਾਂ, ਹਾਂ। ਹਾਂ।
ਕਹਿੰਦਾ ਇਹ
ਮੇਕਅਪ ਮੇਕਅਪ ਸ਼ੁਰੂ ਹੋ ਗਿਆ।
ਮੈਨੂੰ ਮੇਕਅਪ ਦੀ ਲੋੜ ਨਹੀਂ।
ਅੱਛਾ, ਨਹੀਂ ਤੇ ਗਲੋ ਕਰ ਰਹੇ ਵਾਕਈ।
ਹਾਂਜੀ, ਓਕੇ, ਦੱਸਿਆ ਉਹਨਾਂ ਨੇ।
ਹੂੰ।
ਬਾਈ ਚੇਤੇ ਨੇ ਕਹਿੰਦਾ ਸਾਰਿਆਂ ਦਾ ਹੋਊਗਾ, ਨਾਸਰ ਦਾ ਵੀ ਹੋਊਗਾ, ਤੈਨੂੰ ਕਹਿੰਦਾ ਲੋੜ ਨਹੀਂ।
ਹਾਂ, ਤੈਨੂੰ
ਨਾਸਰ ਦੀ ਕਾਲਸ ਮਟਾਉਣੀ ਪੈਣੀ ਹੈ।
ਹੁਣ ਹੁਣ
ਇਹ ਹੁਣ ਕੱਟ ਵੀ ਨਹੀਂ ਸਕਦੇ ਪੂਰਾ। ਨਾਸਰ ਵਾਸਤੇ ਇੱਕ ਸਪੈਸ਼ਲ ਮੇਕਅਪ ਹੁੰਦਾ, ਉਹਦੇ ਥੱਲੇ ਪਹਿਲਾਂ ਪਟੀਨ ਪਟੀਨ ਭਰੀ ਜਾਂਦੀ ਜਿਵੇਂ ਨਾ,
ਹਾਂ।
ਪਟੀਨ ਭਰਦੇ।
ਪਟੀਨ ਭਰੀ ਜਾਊਗੀ, ਪੂਰੇ ਜਿਹੜੇ ਖੱਡੇ ਨੇ ਉਹ ਭਰੇ ਉਹ ਖੱਡਿਆਂ ਦੇ ਵਿੱਚ ਫਿਰ ਉਸ ਤੋਂ ਬਾਅਦ ਪਲਸਤਰ ਹੋਊਗਾ।
ਉਹ ਪੂਰੇ ਜਾਣਗੇ।
ਪਲਸਤਰ ਹੋਊਗਾ।
ਪਲਸਤਰ ਹੋਣ ਤੋਂ ਬਾਅਦ ਪੇਂਟ ਹੋਊਗਾ।
ਪੇਂਟ ਹੋਊਗਾ।
ਹਾਂ।
ਪੇਂਟ ਹੋਣ ਤੋਂ ਬਾਅਦ ਜਾਣੀ ਕਿ ਪੂਰਾ ਜਿਹੜਾ ਐਨ ਫਿਰ ਰੇਗਮਾਰ ਰੇਗਮਾਰ ਵੀ ਲੱਗੂਗਾ।
ਅਖੀਰ ਤੇ ਸਫਾਈ ਹਾਂ, ਅਖੀਰ ਤੇ ਸਫਾਈ ਲੱਗੂਗੀ।
ਅਖੀਰ ਤੇ ਸਫਾਈ ਲੱਗੂਗੀ।
ਇਹ ਤੁਹਾਨੂੰ ਮੈਂ ਦੱਸਿਆ ਨਾ ਅੱਗੇ, ਤੁਸੀਂ ਰੀਅਲ ਚ ਵੀ ਐਡੇ ਸੋਹਣੇ ਆ।
ਹਾਂ।
ਇਹ ਆਈ ਆਈਫੋਨ ਨੇ ਭਰਮ ਬਣਾਇਆ ਜੀ, ਇਹ ਆਈਫੋਨ ਨੇ ਭਰਮ ਬਣਾਇਆ ਜੀ, ਰੀਅਲ ਚ ਤੁਹਾਨੂੰ ਦਿਖਾਵਾਂਗੇ ਕਦੀ।
ਪਰ ਨਹੀਂ, ਇੱਥੇ ਆਈਫੋਨ ਦਾ ਫਿਲਟਰ ਲਾ ਲੈਂਦੇ ਨੇ, ਇੱਥੇ ਮੇਰੇ ਕੋਲ ਇਹ ਫਿਲਟਰ ਹੈ।
ਹਾਂ।
ਇਹ ਸੋਹਣੀ ਲੱਗਣਗੇ, ਜਿੰਨਾ ਮਰਜ਼ੀ ਉਹ ਕਰ ਲੈਣ ਇਹ ਚ ਵੀ।
ਇਹ ਤਿੰਨ ਘੰਟੇ ਦੀ ਫਿਲਮ ਬਣਨ ਲੱਗੀ ਜੀ।
ਜੇ ਕਿਸੇ ਦੀ ਗੱਲ ਹੀ ਸਮਝੀ ਨਹੀਂ ਮੇਰੇ ਕੈਮਰਾ
ਹਾਂ, ਫਿਰ ਚਲਾਨਾ ਕਾਹਨੂੰ?
ਆ ਭਾ ਨਾਸਰ ਦਾ ਕੀ ਰੋਲ ਆ?
ਹੈਂ?
ਭਾ ਨਾਸਰ ਦਾ ਕੀ ਰੋਲ ਆ?
ਆ ਵਰਦੀਆਂ ਤੋਂ ਪਤਾ ਲੱਗਣਾ ਫੂਲ ਲੱਗ ਰਹੇ ਹੈ।
ਇਹ ਬਣੂਗਾ ਜੀ ਪੁਲਸੀਆ, ਮੈਂ ਬਣੂਗਾ ਫੌਜੀ। ਅੱਗੇ ਤੁਹਾਨੂੰ ਪਤਾ ਹੀ ਆ।
ਤੇ ਫਿਰ ਤੇਰਾ ਕੀ ਹਾਲ ਹੋਏਗਾ ਇਹ ਸੋਚ।
ਅੱਗੇ ਤੁਹਾਨੂੰ ਪਤਾ ਹੀ ਆ ਦੌੜਾਂ ਕਿਹਦੀਆਂ ਲੱਗਣੀਆਂ।
ਐਸ ਐਚ ਓ ਹਾਂ।
ਐਸਐਚਓ ਵੀ ਦੌੜ ਪੈਂਦੇ ਭਾਈ। ਐਸਐਚਓ ਤੇ ਪਿੰਡੇ ਨੂੰ ਤੇਲ ਲਾ ਲਾ ਫਿਰ, ਮੈਂ ਫੌਜ ਆ।
ਐਸਐਚਓ ਨੇ ਤਾਂ ਦੋ ਘੰਟੇ ਕੰਨ ਫੜੇ।
ਕੌਣ ਆ ਗਿਆ?
ਮੇਰਾ ਮਾਮਾ ਆਇਆ ਜੀ ਟੋਬਾ ਟੈਕ ਸਿੰਘ ਤੋਂ ਬਾਈ ਚੇਤੇ ਨੂੰ ਮਿਲਣ। ਉਹਨੂੰ ਪਤਾ ਲੱਗਿਆ ਨਾ, ਉਹਨੇ ਗੱਡੀ ਭਜਾ ਲਈ ਉੱਥੇ।
ਅੱਛਾ।
ਹਾਂਜੀ, ਇੱਥੇ ਸੌ ਕਿਲੋਮੀਟਰ।
ਇੱਧਰ ਵੇਖ ਤੂੰ, ਇੱਧਰ ਇੱਧਰ ਵੇਖ, ਫਿਲਮ 'ਚ ਤੈਨੂੰ ਛੁੱਤਰ ਫੇਰਨਾ ਮੈਂ।
ਇਹ ਤੇ ਫਿਰ ਛਿੱਤਰ ਮੈਂ, ਤੂੰ ਐਸਐਚਓ ਬਣਦਾ?
ਹਾਂ।
ਮੈਨੂੰ ਵੀ ਲਿਆ ਕੇ ਦਿਓ ਵਰਦੀ ਫੌਜ ਵਾਲੀ।
ਅੱਛਾ, ایہہ
ਹਾਂ, ਸਰਾਰ ਮਾਜਰਾ।
ਤੁਸੀਂ ਆਏ ਸੀ ਕਿ ਤੁਹਾਡੇ ਬਜ਼ੁਰਗ ਆਏ ਸੀ?
ਸਾਡੇ ਬਜ਼ੁਰਗ ਆਏ।
ਅੱਛਾ, ਹੁਣ ਦੱਸੋ ਦੁਬਾਰਾ ਪਿੰਡ ਤੇ ਆਪਣਾ ਸਾਰਾ।
ਇਹ ਕਲਾਹਾ, ਖੰਨੇ ਦੇ ਕੋਲ।
ਕਲਾਹਾ ਖੰਨਾ ਹੈ।
ਹਾਂ, ਇਹ ਕਲਾਹਾ ਪਿੰਡ ਬਹੁਤ ਬੜਾ ਪਿੰਡ ਹੈ।
ਲਾਗੇ ਲਾਗੇ ਕਿਹੜੇ ਪਿੰਡ ਨੇ?
ਹਾਂਜੀ।
ਲਾਗੇ ਲਾਗੇ ਪਿੰਡ।
ਕਿਹੜਾ ਕਿਹੜਾ ਮਾਜਰਾ?
ਮਾਜਰਾ, ਸਰਾਰ ਮਾਜਰਾ, ਭੱਟੀਆਂ ਤੇ ਇਹ ਇਹ ਪਿੰਡ ਨਾਲ ਨਾਲ ਨੇ।
ਅੱਛਾ।
ਹਾਂ, ਕੰਮਾ ਕੰਮਾ ਕਰਾਲਾ।
ਕੰਮਾ ਕਰਾ।
ਦੇਖ ਲਓ, ਸਾਰਾ ਹੀ ਯਾਦ ਹੈ।
ਸਾਡੇ ਬਜ਼ੁਰਗਾਂ ਨੇ ਵੀ ਦੱਸਿਆ।
ਬਜ਼ੁਰਗਾਂ ਨੇ ਦੱਸਿਆ।
ਅਜੀ ਸਾਰੀ ਦਿਹਾੜੀ ਤਾਂ ਇਹੀ ਗੱਲਾਂ ਹੁੰਦੀਆਂ ਪਈਆਂ, ਸਾਰੀ ਦਿਹਾੜੀ ਆਹੀ ਗੱਲਾਂ ਹੁੰਦੀਆਂ।
ਸਾਨੂੰ ਤਾਂ ਕੋਈ ਅੱਖਾਂ ਬੰਨ ਕੇ ਵੀ ਛੱਡ ਦਿੰਦੇ ਤਾਂ ਅਸੀਂ।
ਹਾਏ ਹਾਏ।
ਹਾਏ ਹਾਏ ਹਾਏ।
ਬਜ਼ੁਰਗ ਤਾਂ ਸਾਡੇ ਹੁਣ ਵੀ ਰੋਂਦੇ ਹੀ ਮਰ ਗਏ ਜੀ, ਉੱਥੇ ਲੈ ਜਾਓ ਵਾਪਸ।
ਰੋਂਦੇ ਮਰ ਹਾਂ।
ਇੰਨਾ ਉਹਨਾਂ ਦਾ ਨਾ ਉੱਥੇ ਨਾ ਮਿੱਟੀ ਨਾਲ ਪਿਆਰ।
ਇੱਧਰ ਵੇਖ ਲੈ ਅੰਜੂ।
ਉਹ ਲਾਲ ਦਿਖਾਓ ਭਾਜੀ, ਲਾਲ ਚਿੱਪ ਜਿਹੜੀ ਲੱਗੀ।
ਅੱਛਾ, ਇਹ ਲਾਲਾ ਪਿੰਡੇ ਨੂੰ ਸੋਟਾ ਫਿਰਦਾ ਨਹੀਂ।
ਉੱਧਰਲੀ ਸਾਈਡ।
ਪੰਜਾਬ ਪੁਲਿਸ ਜ਼ਿੰਦਾਬਾਦ ਜੀ।
ਇਹ ਨਾਰੇ ਵੀ ਮਾਰਦੇ ਨੇ ਐਸੇ।
ਨਾਰੇ ਮਾਰਦੇ, ਲੇਰਾਂ ਵੀ ਮਾਰਦੇ ਆ।
ਇੱਧਰ ਵੀ ਸਾਡੀਆਂ ਰਿਸ਼ਤੇਦਾਰੀਆਂ ਹੈ ਸੀ।
ਅੱਛਾ।
ਹੈਗਾ ਆਪਣੇ ਲੁਧਿਆਣੇ ਦੇ ਕੋਲ ਹੀਰਾ ਮਾਂਗਲ ਮਾਜਰਾ।
ਇਹ ਮੇਰੇ ਪਿੰਡ ਹੈ।
ਤੇ ਹੈ ਜੀ।
ਮੇਰੇ ਪਿੰਡ ਹੈ।
ਅੱਛਾ।
ਉਧਰ ਦਿਖਾ ਬਈ।
ਮੇਰਾ ਪਿੰਡ ਕੂਮ ਕਲਾਂ ਹੈ।
ਕੂਮ ਕਲਾਂ।
ਇੱਥੇ ਟੋਬਾ ਟੇਕ ਸਿੰਘ ਡੱਬਾ ਡੱਬਾ ਵਾਲੀ ਸਟੇਸ਼ਨ ਦੇ ਲਾਗੇ ਤਿੰਨ ਸੌ ਦੋ ਭੱਟੀ ਚੱਕ, ਉੱਥੋਂ ਪ੍ਰਾਹੁਣੇ ਆਏ ਤੇ ਉਹ ਬਾਈ ਚੇਤੇ ਨੂੰ ਦੱਸਿਆ ਸਾਰਾ। ਉਹਨਾਂ ਨੂੰ ਹਲੇ ਤੱਕ ਲਾਗੇ ਲਾਗੇ ਪਿੰਡ ਯਾਦ ਆ, ਕੱਲਾ ਕੱਲਾ ਉਹਨਾਂ ਨੂੰ ਯਾਦ ਆ ਹਜੇ ਤੱਕ, ਆਪਦੇ ਬਜ਼ੁਰਗਾਂ ਤੋਂ ਸੁਣਿਆ। ਏਦਾਂ ਦੇਸ ਯਾਦ ਆ ਬੰਦਿਆਂ ਨੂੰ ਇੱਥੇ।
ਸਾਨੂੰ ਇੱਧਰ ਆਉਣਾ ਚਾਹੀਦਾ ਸੀ, ਸਾਨੂੰ ਉੱਥੇ ਹੀ ਰਹਿਣਾ ਚਾਹੀਦਾ ਸੀ।
ਮੇਰੇ ਦਾਦੇ ਦਾ ਪਿੰਡ ਇੱਥੇ ਸੱਤ ਚੱਕ ਆ ਇਸਲਾਮਾਬਾਦ।
ਚਲੋ ਹੁਣ ਸਭੀ ਥੋੜੀ ਦੇਰ ਨਾ ਆਪਣਾ ਕੈਮਰਾ ਬੰਦ ਕਰ ਲਈਏ, ਆਪਾਂ ਝੂਠ ਚਾਰ ਸੁਣ ਲਈਏ।
ਕੜੋਲ ਕੜੋਲ।
ਹਾਂਜੀ, ਫਿਲਮ ਦੀ ਸ਼ੂਟਿੰਗ ਹੋਣ ਲੱਗੀ ਹੈ, ਫਿਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਬਾਅਦ ਦੇ ਵਿੱਚ।
ਧਰਮਿੰਦਰ ਮੇਰੇ ਚਾਚੇ ਦਾ ਕਲਾਸ ਫੈਲੋ ਸੀ।
ਆ ਫਿਲਮ ਵਾਲਾ ਧਰਮਿੰਦਰ?
ਹਾਂ, ਨੌਵੀਂ ਜਮਾਤ ਚ ਪੜ੍ਹਦੇ ਸੀ ਇਹ ਜਦੋਂ ਉਧਰੋਂ ਅਸੀਂ ਆਏ ਹਾਂ।
ਅੱਛਾ, ਤੇ ਕੀ ਨਾਂ ਤੁਹਾਡੇ ਚਾਚਾ ਜੀ ਦਾ?
ਖੈਰੁੱਦੀਨ ਅਸ਼ਰਫ।
ਖੈਰੁੱਦੀਨ ਅਸ਼ਰਫ।
ਉਹ ਉਹ ਕੀ ਬਣਿਆ? ਉਹ ਵੀ ਕੋਈ
ਡਾਇਰੈਕਟਰ, ਰਿਟਾਇਰ ਹੋਏ ਨੇ ਐਗਰੀਕਲਚਰ ਬੈਂਕ ਚੋਂ।
ਅੱਛਾ।
ਅੱਛਾ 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 ਐਗਰੀਕਲਚਰ ਬੈਂਕ 'ਚ ਸਨ।
ਹਾਂਜੀ।
ਤੇ ਉਹਨਾਂ ਨਾਲ ਰਾਬਤਾ ਰੂਬਤਾ ਨਹੀਂ ਰਿਹਾ ਫਿਰ ਬਾਅਦ 'ਚ?
ਉਹ ਗਏ ਸੀ ਉੱਥੇ ਮਿਲਣ ਉਹਨਾਂ ਨੂੰ, ਗਏ ਸੀ।
ਹਾਂ, ਧਰਮਿੰਦਰ ਨੂੰ?
ਹਾਂ, ਜ਼ਿਆਦਾ ਇਹਨੇ ਧਰਮਿੰਦਰ ਨੇ, ਉਹ ਸੰਨੀ ਜਿਹੜਾ ਲੰਡਨ ਵਿਆਹਿਆ, ਉੱਥੇ ਮੁਲਾਕਾਤ ਇਹਨਾਂ ਦੀ ਹੋ ਜਾਂਦੀ ਸੀ ਮੇਰੇ ਚਾਚੇ ਦੀ ਤੇ ਧਰਮਿੰਦਰ ਦੀ।
ਹਾਂ।
ਸਨੀ ਦੇਵਲ ਦਾ ਪਿਓ?
ਆਹਾ।
ਹਾਂ, ਉਹ ਉੱਥੇ ਲੰਡਨ ਵਿਆਹਿਆ ਹੈ। ਵਾਹਵਾ ਰਕਬਾ ਉਹਨਾਂ ਦਾ, ਮਤਲਬ ਆ ਡੇਢ ਡੇਢ ਸੌ ਕਿੱਲਾ।
ਉਹ ਜਾਣਦਾ ਮੈਨੂੰ ਵੀ।
ਅੱਛਾ।
ਹਾਂ।
ਤੁਹਾਨੂੰ ਤਾਂ ਸਾਰੇ ਜਾਣਦੇ।
ਡੇਢ ਸੌ ਕਿੱਲਾ ਹੋਣਾ ਉਹਦਾ ਉੱਥੇ।
ਆ ਘਲਾਉਣੇ ਤੁਹਾਡੀ ਵੀਡੀਓ ਨੂੰ।
ਕਮੈਂਟਰੀ ਸਾਈਡ ਤੇ ਨਾ।
ਹਾਂ, ਉਹ ਬਾਈ ਕਹਿੰਦਾ ਵੀ ਮੈਂ ਉਹਦਾ ਨੰਬਰ ਹੈ, ਮੈਂ ਵੀਡੀਓ ਤੁਹਾਡੀ ਘਲਾਨਾ ਉਧਰ।
ਅੱਛਾ ਅੱਛਾ।
ਹਾਂ, ਹੁਣੇ ਪਹੁੰਚ ਜੂਗੀ।
ਨਹੀਂ, ਇਹ ਤੇ ਚ- ਹੱਸਣ ਦੀ ਗੱਲ ਨਹੀਂ, ਚੁਟਕੀਆਂ 'ਚ ਪਹੁੰਚਣੀ।
ਹਾਂ।
ਦਾ ਬੇਲੀ ਨਾ ਭਾਈ ਗੁਰਚੇਤ ਨੂੰ ਮਸ਼ਵਰੇ ਦੇ ਰਿਹਾ।
ਦਵਿੰਦਰ ਹੈਗਾ ਹਜੇ ਕਿ ਫੌਤ ਨਹੀਂ ਹੋ ਗਿਆ?
ਹੈਗਾ ਜੀ, ਹੈਗਾ।
ਅੱਛਾ, ਕਹਿੰਦੇ ਸੀ ਅਮਰੀਕਾ ਲੈ ਕੇ ਗਏ ਆ ਉਹਨੂੰ।
ਨਹੀਂ, ਨਹੀਂ, ਹੈ, ਹੈ।
ਹੈ, ਉਹ ਬਿਮਾਰ ਜਿਹਾ।
ਹਾਂ।
ਤੇਰਾ ਬੇਲੀ ਨਾ ਭਾਈ ਗੁਰਚੇਤ ਨੂੰ ਮਸ਼ਵਰੇ ਦੇ ਰਿਹਾ, ਭਾਜੀ ਇਹਨੂੰ ਕਿਤੇ ਬੁੜੀ ਦਾ ਰੋਲ ਦਓ ਨਾ।
ਮੈਨੂੰ ਕਿ ਤੈਨੂੰ?
ਤੈਨੂੰ।
ਬੁੜੀ ਦਾ ਰੋਲ ਤੂੰ ਚੰਗਾ ਕਰਦਾ। ਹਾਂ, ਉਹ ਕੱਬੇ ਚੌਧਰੀ ਚ ਕੈਸਾ ਕੀਤਾ।
ਆ ਵੀਡੀਓ ਤੁਹਾਡੀ ਜੀ ਧਰਮਿੰਦਰ ਨੂੰ ਪਹੁੰਚਾ ਦੇਣੀ ਆ।
ਅੱਛਾ ਜੀ।
ਉਹਨਾਂ ਤੱਕ ਪਹੁੰਚ ਜੂਗੀ। ਤੇ ਦੰਦ ਸੋਨੇ ਦੇ ਲਵਾਏ ਆ?
ਨਹੀਂ।
ਹਾਂ।
ਇਹ ਪਤਾ ਨਹੀਂ ਉੱਥੇ ਲੰਡਨ ਲਵਾਏ ਸੀ, ਪਤਾ ਨਹੀਂ ਕਾਹਦੇ ਆ।
ਅੱਛਾ।
ਹਾਂ, ਉਹ ਹੈ ਲੱਗਦਾ ਐਵੇਂ ਹੀ ਆ ਜਿਵੇਂ ਸੋਨੇ ਦਾ ਦੰਦ।
ਹਾਂ।
ਕਦੇ ਕਢਾ ਨਾ ਦਿਓ ਸੋਨੇ ਦਾ।
ਰਾਹ 'ਚ ਬਾਬੇ ਨੂੰ ਕਿਸੇ ਨੇ ਢਾਇਆ ਹੋਵੇ, ਦੰਦ ਕੱਢ ਲਈ। ਏਦਾਂ ਹੋ ਜਾਂਦਾ। ਇੱਥੇ ਬੀਬੀਆਂ ਦੀਆਂ ਵਾਲੀਆਂ ਛਿੱਕ ਕੇ ਭਾਈ ਲੈ ਗਏ। ਦੰਦ ਕੱਢਣੇ ਕਿਹੜਾ ਔਖੇ, ਦੰਦ ਕੱਢਣਾ ਤਾਂ।
ਬਾਬੇ ਹੋਣਾਂ ਜਾਣਾ ਸਾਹੀਵਾਲ ਤੇ ਦਰਿਆ ਤੇ ਢਾਇਆ ਹੋਵੇ।
ਦਰਿਆ ਤੇ ਕਿਸੇ ਨੇ ਢਾਇਆ ਹੋਵੇ। ਸੋਨੇ ਦਾ ਨਹੀਂ ਹੈਗਾ ਭਾਈ, ਸੋਨੇ ਦਾ ਨਹੀਂ। ਹਾਂ, ਉਹ ਰੰਗ ਕਰਾਇਆ ਉਹਨੇ, ਰੰਗ ਕਰਾਇਆ। ਆਹੋ। ਸਾਡੇ ਕੋਲ ਤਾਂ ਬਜ਼ੁਰਗ ਭਾਈ ਥੋੜੇ ਰਹਿ ਗਏ। ਹਾਂ, ਇਹ ਵੀ ਦੰਦ ਦੇ ਚੱਕਰ ਚ ਨਾ ਸੀ।
ਚਲੋ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਚੰਗਾ ਲੱਗਾ।
ਤੇ ਅ, ਤੁ- ਤੁਹਾਡੀ ਜੰਮ ਉਧਰ ਦੀ ਪੈਦਾਇਸ਼?
ਨਹੀਂ, ਪਾਕਿਸਤਾਨ।
ਅ, ਇੱਧਰ ਦੇ, ਇੱਧਰ ਦੇ।
ਮੇਰੀ ਸਨ ਪੰਜਾਹ ਦੀ ਪੈਦਾਇਸ਼।
ਹਾਂ, ਪੰਜਾਹ ਦੀ, ਠੀਕ। ਵੀ ਸਾਰਾ ਫਿਰ ਵੱਡਿਆਂ ਕੋਲ ਸੁਣਿਆ, ਅੱਬਾ ਜੀ ਹੁਣਾਂ ਕੋਲ?
ਦਾਦੇ ਆਪਣੇ।
ਦਾਦੇ ਕੋਲ।
ਦਾਦੇ ਦਾ ਕੀ ਨਾਮ ਸੀ?
ਨੂਰ ਮੁਹੰਮਦ।
ਨੂਰ ਮੁਹੰਮਦ।
ਤੇ ਬਰਾਦਰੀ ਕਿਹੜੀ ਤੁਹਾਡੀ?
ਜੱਟ।
ਜੱਟ।
ਨਹੀਂ, ਕਿਹੜੇ?
ਔਜਲੇ ਜੱਟ।
ਔਜਲੇ, ਠੀਕ ਹੈ, ਠੀਕ। ਕਰਨ ਔਜਲੇ ਦੀ ਫੈਮ- ਬਰਾਦਰੀ ਹੈ।
ਕਰਨ ਔਜਲਾ, ਵਾਹ ਵਾਹ। ਤੁਹਾਡੀ ਬਰਾਦਰੀ ਦੇ ਉੱਥੇ ਬੜੇ ਬੜੇ ਹੀਰੋ ਆ, ਆ ਬਾਈ ਦੇ ਬੇਲੀ।
ਸਾਡੀ ਬਰਾਦਰੀ ਦੇ ਉੱਥੇ ਬੈਠੇ ਨੇ ਆਪਣੇ ਗੱਖੜ ਤੋਂ ਨਿਕਲ ਗਏ ਨਾ।
ਗੋਜਰੇ ਵੀ ਬੈਠੇ ਆ, ਗੋਜਰੇ ਵੀ।
ਪੁਲ ਆਉਂਦਾ।
ਹਾਂ।
ਔਜਲਾ ਪੁਲ ਆਉਂਦਾ, ਨਾਲ ਦੋ ਤਿੰਨ ਪਿੰਡ ਔਜਲਿਆਂ ਦੇ ਹੀ ਆ।
ਇਹ ਇੰਡੀਆ ਦੀ ਗੱਲ ਕਰਦੇ ਕਿ ਅੱਛਾ, ਪਾਕਿਸਤਾਨ।
ਪਾਕਿਸਤਾਨ।
ਮੈਂ ਕਿਹਾ ਗੋਜਰੇ ਵੀ ਬੈਠੇ ਆ ਨਾ?
ਗੋਜਰੇ ਬੈਠੇ।
ਹਾਂ, ਗੋਜਰੇ ਵੀ ਔਜਲੇ ਹੈਗੇ।
ਹੂੰ। ਅਸੀਂ ਸਰੋਏ ਆ।
ਤੇ ਇਹ ਸਰੋਏ ਕੌਣ ਹੁੰਦੇ ਆ?
ਸਰੋਏ ਵੀ ਜੱਟ ਹੁੰਦੇ ਨੇ।
ਇਹ ਜੋ ਸੁਣਨਾ ਚਾਹੁੰਦਾ ਸੀ, ਸ਼ੁਕਰ ਆ ਵੀ ਉਹ, ਹਾਂ, ਸੱਚੀ ਗੱਲ ਆ ਜੀ।
ਇੱਕ ਸੌ ਦੋ ਗੋਤ ਆ ਜੱਟਾਂ ਦੀ।
ਇੱਕ ਸੌ ਦੋ।
ਤੇ ਕੀ ਸੁਣਨਾ ਚਾਹੁੰਦਾ ਮੈਂ?
ਮੈਂ ਰਹਿਣ ਦੇ, ਕੁਛ ਨਹੀਂ। ਸਰੋਏ ਜੱਟ, ਮੈਂ ਗੱਲ ਮੁੱਕ ਗਈ। ਇਹ ਵੀ ਜੱਟ ਹੀ ਆ ਜੇ ਢਿੱਲੂ ਜੱਟ ਆ। ਹਾਂਜੀ। ਜੇ ਸਰੋਇਆਂ ਨੂੰ ਕੁਛ ਕਹਿੰਦਾ, ਫਿਰ ਮੈਂ ਢਿੱਲੂਆਂ ਨੂੰ ਵੀ ਕਹਿਣਾ ਸੀ।
ਇਹ ਮਾਂਗਟ ਜੱਟ ਨੇ।
ਅੱਛਾ, ਮਾਂਗਟ, ਹਾਂ। ਮਾਸ਼ਾਅੱਲਾ, ਮਾਸ਼ਾਅੱਲਾ।
ਇਹ ਸਿੰਧੂ ਜੱਟ।
ਇਹ ਅੱਗੇ ਗੋ- ਟੋਬੇ ਮੰਗਟਾਂ ਵਾਲਾ ਵੀ ਨਾ ਪਿੰਡ ਇੱਕ?
ਨਹੀਂ, ਉਹ
ਹਾਂ, ਬੇਰੀਆਂ ਵਾਲਾ, ਹਾਂ, ਬੇਰੀਆਂ ਵਾਲਾ।
ਮਾਂਗਟ ਆ, ਉਹ ਮਾਂਗਟ ਤਾਂ ਸਰਗੋਧੇ ਨਹੀਂ ਹੈਗਾ ਕਿੱਥੇ, ਉਹ ਜਿਹੜਾ ਮਾਂਗਟ ਪੂਰਾ ਪਿੰਡ ਆ। ਹਾਂ, ਸਰਗੋਧੇ ਚ ਮਾਂਗਟ ਆ ਪੂਰਾ। ਹਾਂਜੀ, ਸਾਡੀ ਰਿਸ਼ਤੇਦਾਰੀ ਹੈ ਉੱਥੇ ਮਾਂਗਟ ਵਿੱਚ।
ਸਾਡੇ ਤਾਂ ਬੇਰੀਆਂ ਵਾਲੇ ਜ਼ਿਆਦਾ ਬੈਠੇ।
ਹਾਂ, ਬੇਰੀਆਂ ਵਾਲਾ।
ਬੇਰੀਆਂ ਵਾਲਾ, ਬੇਰੀਆਂ ਵਾਲਾ ਹਸਪਤਾਲ ਜਿਹਨੂੰ ਸੱਦਦੇ।
ਮੇਰੇ, ਹਾਂਜੀ, ਹਸਪਤਾਲ।
ਨਾਲ ਪنڈ آ۔
ਆ ਤਾਸ਼ ਬੜੀ ਖੇਡਦੇ ਉੱਥੇ ਬਾਹਰ ਬਹਿ ਬਹਿ ਕੇ।
ਹਾਂ।
ਦੇਖੋ ਜੀ, ਸਾਂਝਾ ਹੀ ਸੀਗਾ, ਹੁਣ ਮਤਲਬ ਆ ਕੀ ਕਹਿ ਸਕਦੇ ਹਾਂ।
ਹਾਂਜੀ, ਇਹਦੀ ਵੀ ਕਹਾਣੀ ਇਹੀ।
ਇਹ ਗੱਲ ਹੁਣ ਕਰਨ ਦੀ ਨਹੀਂ।
ਹਾਏ ਹਾਏ।
ਇਹ ਗੱਲ ਹੁਣ ਕਰਨ ਦੀ ਨਹੀਂ।
ਤੇ ਉਹ ਕਹਾਣੀ ਬਿਲਕੁਲ ਲਿਖੀ ਆ ਵੀ ਜਿੱਦਾਂ ਇੱਕ ਦੂਏ ਨਾਲ ਅਸੀਂ ਇੱਕ ਦੂਏ ਨੂੰ ਕਿੱਦਾਂ ਚਾਹੁੰਦੇ ਆ ਤੇ ਸਾਨੂੰ ਰੱਖਿਆ ਕਿੱਦਾਂ ਹੋਇਆ, ਇਹ ਸਾਰੀ ਕਹਾਣੀ ਹੈ ਇਸ ਫਿਲਮ ਦੇ ਵਿੱਚ।
ਇਹਨਾਂ ਦਾ ਮਜ਼ਹਬ ਹੋਰ, ਸਾਡਾ ਹੋਰ, ਫੇਰ ਵੀ ਸਾਡੀਆਂ ਰਿਸ਼ਤੇਦਾਰੀਆਂ ਹੋ ਜਾਂਦੀਆਂ।
ਹਾਂ, ਫਿਰ ਵੀ।
ਲਓ ਵੀ ਦੋਸਤੋ, ਅੱਜ ਅੰਜਮ ਕੋਲ ਪਹੁੰਚ ਗਏ ਆ ਤੇ ਅਸੀਂ ਹੁਣ ਦੋ ਤਿੰਨ ਅਗਲੇ ਚਾਰ ਦਿਨ ਬਲਕਿ ਪੰਜ ਦਿਨ ਅਸੀਂ ਤਿੰਨ ਚਾਰ ਸਟੋਰੀਆਂ ਕਰਨੀਆਂ। ਇੱਕ ਇਹਦੇ ਵਾਲੀ ਫਿਲਮ ਦੋ ਕੁ ਦਿਨਾਂ 'ਚ ਆਪਾਂ ਮੁਕਾ ਲੈਣੀ ਆ ਜਿਹੜੀ ਗੁਰਚੇਤ ਨੇ ਕਰਨੀ। ਅੱਗੋਂ ਆਪਣੀਆਂ ਫਿਲਮਾਂ ਬਣਾਉਣੀਆਂ, ਹੀਰੋ 'ਚ ਤੂੰ ਆਉਣਾ।
ਆ ਹੀਰੋ ਦੇ ਚੱਕਰਾਂ 'ਚ ਪੰਜ ਦਿਨ ਇੱਥੇ ਹੀ ਆਈਏ। ਠੀਕ ਹੈ ਜੀ।
ਅੱਗੇ ਤੁਹਾਨੂੰ ਵਲੌਗ ਵੇਖਣ ਨੂੰ ਕੁਝ ਦਿਨ ਹੋਰ ਮਿਲਦੇ ਰਹਿਣਗੇ। ਅਗਲੇ ਵਲੌਗ ਤੱਕ ਦਿਓ ਇਜਾਜ਼ਤ, ਮਿਲਦੇ ਆ ਫਿਰ ਤੁਹਾਨੂੰ ਅੱਜ ਦੇ ਦਿਨ ਹੀ ਅਗਲੇ ਵਲੌਗ 'ਚ। ਰੱਬ ਰਾਖਾ। ਕਿਉਂ ਜਵਾਲ?
ਵਾਲ ਹੈ ਤਾਂ ਵਾਲ ਵਧਾਏ ਮੈਂ।
ਅੱਛਾ।
ਰੇਸ਼ਮਾ ਹੀ ਲੱਗਣ ਡਈ ਏਦਾਂ ਕਰ।
ਰੇਸ਼ਮਾ।
ਹਾਂਜੀ।
ਚੰਗਾ ਜੀ, ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਰੱਬ ਰਾਖਾ।